ਨਾਨਕ ਆਇਆ ਨਾਨਕ ਮੇਰਾ ਨਾਨਕ ਆਇਆ ਨਾਨਕ, ਚੀਰ ਹਨੇਰਾ ਬਾਬਾ ਮੇਰਾ ਖੁਸ਼ੀਆਂ ਖਿਲਾਰਨ ਆਇਆ ਬਾਬਾ।
ਜਦੋਂ ਮੇਰਾ ਬਰਥ ਹੋਇਆ ਤੇ ਮੈਂ ਟੋਟਲੀ ਬਲਾਈਂਡ ਸੀ ਉਸ ਟਾਈਮ।
ਹੂੰ।
ਇਹ ਵੀ ਇੱਕ ਅਲੱਗ ਸਟੋਰੀ ਹੈ।
ਕਦੀ ਉਹ ਜ਼ਿੰਦਗੀ ਦੇ ਪਲ ਯਾਦ ਆਉਂਦੇ ਨੇ ਜਦੋਂ ਅੱਖਾਂ ਦੇ ਅੱਗੇ ਸਭ ਕੁਝ ਸਾਹਮਣੇ ਦਿਖਦਾ ਸੀਗਾ?
ਮੈਨੂੰ ਇਸ ਚੀਜ਼ ਦਾ ਕੋਈ ਪਛਤਾਵਾ ਨਹੀਂ ਕਿ ਦਿਖਦਾ ਹੁੰਦਾ, ਇਹ ਹੁੰਦਾ, ਉਹ ਨਹੀਂ, ਠੀਕ ਹੈ ਯਾਰ, ਜੋ ਹੈਗਾ ਉਹਨੇ ਬਹੁਤ ਕੁਝ ਦਿੱਤਾ।
ਜ਼ਿੰਦਗੀ 'ਚ ਬੰਦਾ ਕਦੀ ਵੀ ਭੱਜ ਨੱਸ ਕਰਦਾ ਰਹਿੰਦਾ, ਕਦੀ ਯਾਰ ਮੈਂ ਇਹ ਕਰਨਾ, ਇਹ ਕਰਨਾ। ਤੁਸੀਂ ਬੜੀ ਸੋਹਣੀ ਗੱਲ ਕਹੀ ਕਿ ਮੇਰੀ ਮਾਂ-ਬਾਪ ਦੇ ਲਈ ਮੇਰਾ ਸੁਪਨਾ ਕੀ ਹੈ ਮਨ 'ਚ?
ਮੈਂ ਉਹਨਾਂ ਨੂੰ ਵੀਰੇ, ਮੈਂ ਬਸ ਇਹਨਾਂ ਉਹਨਾਂ ਦਾ ਕੋਈ ਸੁਪਨਾ ਅਧੂਰਾ ਨਾ ਰਹਿ ਜੇ ਯਾਰ, ਬਸ ਮੈਂ ਇੰਨਾ ਹੀ ਚਾਹੁੰਦਾ ਕਿ ਕਿ ਮੇਰੇ ਹੁੰਦਿਆਂ ਹੋਇਆਂ ਉਹਨਾਂ ਨੂੰ ਕਦੇ ਕੋਈ ਤਕਲੀਫ ਜਾਂ ਦੁੱਖ ਤਕਲੀਫ ਮੇਰੀ ਫੈਮਿਲੀ ਨੂੰ ਕਦੇ ਕਦੇ ਨਾ ਆਵੇ। ਆਫ ਕੋਰਸ, ਬਿਲਕੁਲ ਭਾਜੀ, ਕਿਉਂਕਿ ਸਾਨੂੰ ਵੀ ਸਪੋਰਟ ਦੀ ਬਹੁਤ ਲੋੜ ਹੈ ਔਰ ਉਹ ਰਹੇਗੀ ਵੀ, ਕਿਉਂਕਿ ਬੰ- ਇਕੱਲਾ ਬੰਦਾ ਕੁਛ ਨਹੀਂ ਹੁੰਦਾ, ਇੱਕ ਟੀਮ ਵਰਕ ਹੁੰਦਾ।
ਤੋ ਹਾਂ।
ਕਿਉਂਕਿ ਮੈਂ ਹਰ ਤਰ੍ਹਾਂ ਦਾ ਮਿਊਜ਼ਿਕ ਬਣਾਉਣਾ ਚਾਹੁੰਦਾ ਅਤੇ ਮੇਰੀ ਫੀਲਡ ਹੈ ਮਿਊਜ਼ਿਕ ਬਣਾਉਣਾ, ਮਤਲਬ ਮੇਰਾ ਕੰਮ ਹੈ, ਜੋਬ ਹੈ ਮੇਰੀ, ਅਤੇ ਫਿਰ ਮੈਨੂੰ ਹਰ ਤਰ੍ਹਾਂ ਸੁਣਨਾ ਪੈਂਦਾ।
ਹੂੰ
ਕਈ ਵਾਰ ਇਹ ਹੁੰਦਾ ਕਿ ਜਿਹੜੀ ਲੈਂਗੁਏਜ ਸਮਝ ਵੀ ਨਹੀਂ ਆ ਰਹੀ, ਚਾਈਨੀਜ਼ ਹੋ ਗਿਆ, ਜੈਪਨੀਜ਼ ਹੋ ਗਈ, ਸਪੈਨਿਸ਼ ਹੋ ਗਈ, ਉਹ ਵੀ ਸੁਣਨਾ ਪੈਂਦਾ, ਉਹ ਵੀ ਸੁਣਦੇ ਹਾਂ।
ਹੂੰ ਸਾਰੇ ਗੀਤ ਨਹੀਂ ਕਵਾਂਗੇ, ਪਰ ਕੁਝ ਗੀਤ ਅਜਿਹੇ ਹੁੰਦੇ ਨੇ ਜਿਨ੍ਹਾਂ 'ਚ ਲੱਚਰਪੁਣਾ ਹੁੰਦਾ। ਜਿਸ ਤਰ੍ਹਾਂ ਦੇਖਦੇ ਹੋ ਅਜਿਹੇ ਕਲਚਰ ਨੂੰ, ਪੰਜਾਬ ਦੀ ਵਿਰਾਸਤ ਤਾਂ ਨਹੀਂ ਸੀ ਇਹ ਸਭ?
ਕਿਉਂਕਿ ਮੈਂ ਮੈਂ ਖੁਦ ਇਹੋ ਜਿਹੇ ਗਾਣੇ ਬਣਾਉਂਦਾ, ਮੈਂ ਕਿਸੇ ਨੂੰ ਕਿਉਂ ਕਹਾਂ।
ਹੂੰ ਤੇ ਜ਼ਿੰਦਗੀ 'ਚ ਕਦੀ ਕਿਸੇ ਨਾਲ ਇਸ਼ਕ ਮੁਹੱਬਤ ਵੀ ਹੋਈ ਹੈ? ਕੁਝ ਉਹਦੇ ਉੱਤੇ ਵੀ ਲਿਖਿਆ?
ਨਹੀਂ, ਬਹੁਤ ਨਾ ਹੋਈ ਵੀਰੇ, ਮੈਨੂੰ ਅਕਸਰ ਪਿਆਰ ਹੁੰਦਾ ਰਹਿੰਦਾ ਕਿਉਂਕਿ <laughs>
ਬਹੁਤ ਨਾ ਹੋਈ ਹੈ। ਉਹ ਤੋਬਾ। ਕਦੀ ਕਿਸੇ ਸਿੰਗਰ ਨੇ ਪਹੁੰਚ ਕੀਤੀ ਤੁਹਾਡੇ ਤੱਕ ਜਾਂ ਤੁਸੀਂ ਪਹੁੰਚ ਕੀਤੀ ਕਿ ਮੈਂ ਉਹਦੇ ਨਾਲ ਗੱਲ ਕਰਾਂ ਤੇ ਔਰ ਮੈਂ ਵੀ ਅੱਗੇ ਵਧਾਂ?
ਮੈਂ ਤਾਂ ਭਾਜੀ ਬਹੁਤ ਨਾ ਪਹੁੰਚ ਕੀਤੀ, ਪਰ ਮੇਰੇ ਨਾਲ ਤਾਂ ਕਿਸੇ ਨੇ ਪਹੁੰਚ ਨਹੀਂ ਕੀਤੀ।
ਜ਼ਿੰਦਗੀ ਵਿੱਚ ਇਨਸਾਨ ਬਹੁਤ ਕੁਝ ਹਾਸਲ ਕਰਦਾ, ਕਈ ਵਾਰ ਇੰਨਾ ਕੁਝ ਹਾਸਲ ਕਰਨ ਤੋਂ ਬਾਅਦ ਵੀ ਉਸ ਨੂੰ ਲੱਗਦਾ ਕਿ ਯਾਰ ਮੇਰੇ ਕੋਲ ਸ਼ਾਇਦ ਹੋਰ ਜ਼ਿਆਦਾ ਕੁਝ ਮਿਲ ਜੇ ਤਾਂ ਮੈਂ ਫਿਰ ਹੋਰ ਆਪਣੇ ਆਪ ਨੂੰ ਮੁਕੰਮਲ ਮਹਿਸੂਸ ਕਰਾਂਗਾ। ਪਰ ਸੱਚ ਮੰਨਣਾ, ਇਹ ਥੋੜੀ ਥੋੜੀ ਜਿਹੜੀ ਲਾਲਚ ਦਾ ਜਿਹੜਾ ਚਾਅ, ਇਹ ਸਾਰੀ ਉਮਰ ਨਹੀਂ ਮੁੱਕਦਾ। ਜਦੋਂ ਤੱਕ ਸਾਹ ਨੇ ਉਦੋਂ ਤੱਕ ਇਨਸਾਨ ਨੂੰ ਲੱਗਦਾ ਕਿ ਮੇਰੇ ਕੋਲ ਆਹ ਵੀ ਚੀਜ਼ ਆ ਜਾਏ, ਮੇਰੇ ਕੋਲ ਆਹ ਚੀਜ਼ ਦੀ ਘਾਟ ਹੈ, ਉਹਦੇ ਕੋਲ ਜ਼ਿਆਦਾ, ਉਸ ਤੋਂ ਵੱਧ ਮੇਰੇ ਕੋਲ ਆ ਜਾਏ। ਪਰ ਅੱਜ ਇੱਕ ਅਜਿਹੀ ਪਾਕ ਰੂਹ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਿਹਾ ਜਿਸ ਨੇ ਆਪਣੇ ਖਜ਼ਾਨੇ ਆਪਣੀ ਆਵਾਜ਼ ਦੇ ਨਾਲ ਭਰੇ ਹੋਏ ਨੇ। ਬੇਸ਼ੱਕ ਰੱਬ ਨੇ ਉਸ ਤੋਂ ਇੱਕ ਦਾਤ ਵਾਪਸ ਲੈ ਲਈ, ਪਰ ਉਸ ਦੇ ਬਦਲੇ ਉਸ ਨੂੰ ਅਜਿਹੀਆਂ ਦਾਤਾਂ ਦੇ ਨਾਲ ਭਰਪੂਰ ਕਰ ਦਿੱਤਾ ਕਿ ਜਿਸ ਨੂੰ ਸ਼ਾਇਦ ਵੱਡੇ ਵੱਡੇ ਕਲਾਕਾਰ ਵੀ ਤਰਸਦੇ ਹੋਣਗੇ। ਮੇਰੇ ਨਾਲ ਅੱਜ ਇੱਕ ਬੜੀ ਹੀ ਪਿਆਰੀ ਸ਼ਖਸੀਅਤ ਮਿਸਟਰ ਨਵਜੋਤ ਸਿਆਂ। ਜੀ ਹਾਂ, ਨਵਜੋਤ ਸਿਆਂ ਜੀ ਮੌਜੂਦ ਨੇ। ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰਦੇ ਹਾਂ। ਨਵਜੋਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਸਿਹਤਾਂ ਠੀਕ ਨੇ?
ਬਹੁਤ ਵਧੀਆ, <laughs> ਬਿਲਕੁਲ ਜੀ, ਬਿਲਕੁਲ ਪੂਰੇ।
ਮੋਟੇ ਤਾਜ਼ੇ ਮੇਰੇ ਵਰਗੂ?
ਗ੍ਰੇਟ। ਸੋ ਨਵਜੋਤ ਜੀ ਦੇ ਨਾਲ ਅਸੀਂ ਅੱਜ ਤੁਹਾਨੂੰ ਮੁਖਾਤਿਬ ਕਰਵਾ ਰਹੇ ਹਾਂ ਤੇ ਥੋੜਾ ਜਿਹਾ ਮੈਂ ਸਟਾਰਟਿੰਗ ਤੋਂ ਤੁਹਾਨੂੰ ਦੱਸਾਂ, ਨਵਜੋਤ ਜੀ ਇੱਕ ਮਿਊਜ਼ਿਕ ਕੰਪੋਜ਼ ਵੀ ਕਰਦੇ ਨੇ, ਉਸ ਨੂੰ ਪ੍ਰੋਡਿਊਸ ਵੀ ਕਰਦੇ ਨੇ ਤੇ ਖੁਦ ਆਪ ਗਾਣੇ ਲਿਖਦੇ ਨੇ। ਉਹ ਗਾਣੇ ਜਿਨ੍ਹਾਂ ਦੇ ਵਿੱਚ ਅਸਲ ਸੱਚਾਈ ਹੁੰਦੀ ਹੈ, ਉਹ ਗਾਣੇ ਜਿਨ੍ਹਾਂ ਦੇ ਵਿੱਚ ਦਰਦ ਹੁੰਦਾ, ਉਹ ਗਾਣੇ ਜਿਨ੍ਹਾਂ ਨੂੰ ਮਹਿਸੂਸ ਕਰਕੇ ਤੁਸੀਂ ਵੀ ਅੱਖਾਂ ਬੰਦ ਕਰਕੇ ਇੱਕ ਪਾਸੇ ਲੀਨ ਹੋ ਜਾਂਦੇ ਹੋ ਤੇ ਉਹ ਜ਼ਿੰਦਗੀ ਦੀ ਹਕੀਕਤ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਡੇ ਨਾਲ ਹੱਡ ਬੀਤੀ ਤੁਹਾਡੀ ਅੱਖਾਂ ਦੇ ਅੱਗੇ ਗਾਣੇ ਦੇ ਰੂਪ ਵਿੱਚ ਆ ਜਾਂਦੀ ਹੈ। ਸ਼ੁਰੂਆਤੀ ਤੌਰ ਤੇ ਨਵਜੋਤ ਜੀ ਦੇ ਬਾਰੇ ਮੈਂ ਤੁਹਾਨੂੰ, ਨਵਜੋਤ ਜੀ ਅਸੀਂ ਆਪ ਹੀ ਇਸ ਸਿਲਸਿਲੇ ਤੋਂ ਸ਼ੁਰੂ ਕਰਦੇ ਹਾਂ।
ਜੀ
ਗਾਇਕੀ ਦਾ ਸਫ਼ਰ ਕਿੱਥੋਂ ਸ਼ੁਰੂ ਹੁੰਦਾ ਹੈ ਉਸ ਦੇ ਉੱਤੇ ਵੀ ਗੱਲ ਕਰਾਂਗੇ, ਪਰ ਸ਼ੁਰੂਆਤ ਅਸੀਂ ਕਰ ਲੈਂਦੇ ਹਾਂ ਜਦੋਂ ਤੁਸੀਂ ਸੱਤ ਸਾਲ ਦੀ ਉਮਰ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਖੇਡ ਰਹੇ ਸੀ, ਨੱਚ ਟੱਪ ਰਹੇ ਸੀ, ਉਦੋਂ ਕਿਹੋ ਜਿਹਾ ਇੱਕ ਕਾਲਾ ਦਿਨ ਆਇਆ? ਇਸ ਤੋਂ ਸ਼ੁਰੂਆਤ ਕਰਕੇ ਅਸੀਂ ਆਪਣੀ ਰੂਹਾਨੀਅਤ ਭਰੀ ਜ਼ਿੰਦਗੀ ਮਿਊਜ਼ਿਕ ਦੇ ਉੱਤੇ ਆਉਂਦੇ ਹਾਂ।
ਜੀ। ਦਰਅਸਲ ਮੈਂ ਜਦੋਂ ਮੇਰਾ ਬਰਥ ਹੋਇਆ ਤੇ ਮੈਂ ਟੋਟਲੀ ਬਲਾਈਂਡ ਸੀ ਉਸ ਟਾਈਮ।
ਹੂੰ
ਇਹ ਵੀ ਇੱਕ ਅਲੱਗ ਸਟੋਰੀ ਹੈ। ਤੇ ਉਹ ਤੋਂ ਬਾਅਦ ਮੈਂ ਠੀਕ ਹੋ ਗਿਆ, ਮਤਲਬ ਘਰਦਿਆਂ ਨੂੰ ਪਹਿਲਾਂ ਪਤਾ ਨਹੀਂ ਲੱਗਾ ਕਿ ਪ੍ਰੋਬਲਮ ਹੈ ਆਈਜ਼ ਦੀ। ਸੋਚਿਆ ਕਿ ਬੱਚਾ ਅੱਖਾਂ ਜਿਵੇਂ ਬੰਦ ਕਰਕੇ ਰੱਖਦਾ ਸਟਾਰਟਿੰਗ 'ਚ ਨਾ, ਤੇ ਇੱਦਾਂ ਤੇ ਗੌਰ ਨਹੀਂ ਕੀਤਾ।
ਹੂੰ
ਤੇ ਇੱਕ ਮਹੀਨੇ ਬਾਅਦ ਪਤਾ ਲੱਗਾ ਕਿ ਇਹਨੂੰ ਤਾਂ <laughs> ਦਿੱਕਤ ਹੈ ਕੋਈ।
ਹੂੰ
ਤੇ ਫਿਰ ਮੇਰਾ ਆਪਰੇਸ਼ਨ ਵਗੈਰਾ ਹੋਇਆ ਤੇ ਮੈਂ ਬਿਲਕੁਲ ਠੀਕ ਹੋ ਗਿਆ ਸੀ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ।
ਹੂੰ
ਤੇ ਫਿਰ ਉਹ ਤੋਂ ਬਾਅਦ ਮੇਰੀ ਇੱਕ ਅੱਖ ਦੀ ਪੂਰੀ ਰੋਸ਼ਨੀ ਆ ਗਈ ਸੀ, ਵਿਜ਼ਨ ਪੂਰਾ ਸੀ ਤੇ ਇੱਕ ਦਾ ਹੀ ਟ੍ਰੀਟਮੈਂਟ ਚੱਲ ਰਿਹਾ ਸੀ। ਸੱਤ ਸਾਲ ਦੇ ਹੁੰਦੇ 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 ਕਾਫੀ ਹੱਦ ਤੱਕ ਮੈਂ ਠੀਕ ਹੋ ਗਿਆ ਸੀ ਤੇ ਸੈਕਿੰਡ ਕਲਾਸ ਪੜ੍ਹਦਾ ਸੀ ਉਸ ਟਾਈਮ।
ਹੂੰ
ਤੇ ਬਸ ਫਿਰ ਇੱਕ ਦਿਨ <clears throat> ਜਿਹੜੀ ਮੈਂ ਰੈਗੂਲਰ ਦਵਾਈ ਪਾਉਂਦਾ ਸੀ,
ਹੂੰ
ਉਹੀ ਦਵਾਈ ਨੇ ਮੈਨੂੰ ਰਿਐਕਸ਼ਨ ਕਰ ਦਿੱਤਾ ਤੇ ਫਿਰ ਫੀਵਰ ਹੋ ਗਿਆ ਸੀ ਉਸ ਦਿਨ। ਤੇ ਫਿਰ ਫੀਵਰ ਹੋਣ ਤੋਂ ਬਾਅਦ ਫਿਰ ਇੱਕ ਰਾਤ ਦੇ ਵਿੱਚ ਵਿੱਚ ਹੀ ਰੋਸ਼ਨੀ ਪੂਰੀ ਚਲੇ ਗਈ। ਤੇ ਫਿਰ ਮਤਲਬ ਉਹ ਤੋਂ ਬਾਅਦ ਫੈਮਿਲੀ ਲਈ ਬੜਾ ਹੀ ਔਖਾ ਟਾਈਮ ਸੀ ਤੇ ਸ਼ਾਇਦ ਮੇਰੇ ਲਈ ਵੀ ਹੋਏਗਾ, ਕਿਉਂਕਿ ਹੁਣ ਮੈਨੂੰ ਥੋੜ੍ਹਾ ਯਾਦ ਵੀ ਨਹੀਂ, ਕਿਉਂਕਿ ਬਚਪਨ ਦੀਆਂ ਗੱਲਾਂ ਹੁਣ ਤਾਂ ਅੱਜ ਤੋਂ ਬਾਈ ਬਾਈ ਤੇਈ ਸਾਲ ਹੋ ਗਏ ਨੇ, ਕਿਉਂਕਿ ਮੈਂ ਹੁਣ ਨਾਈਨਟੀ ਫੋਰ ਬੋਰਨ ਹਾਂ ਤੇ ਤੇ ਆਲਮੋਸਟ ਤੀਹ ਸਾਲ ਦਾ ਹੋਣੇ ਵਾਲਾ।
ਹੂੰ ਹੂੰ
ਤੇ ਫਿਰ ਉਹ ਥੋੜ੍ਹਾ ਜਿਹਾ ਮੁਸ਼ਕਿਲ ਸੀ ਉਸ ਟਾਈਮ, ਬਟ ਠੀਕ ਹੈ, ਕੋਈ ਗੱਲ ਨਹੀਂ, ਐਡਜਸਟ ਕਰ ਲਿਆ।
ਹੂੰ ਬਹੁਤ ਵਧੀਆ ਗੱਲ ਹੈ ਤੁਸੀਂ ਐਡਜਸਟ ਕੀਤਾ, ਪਰ ਕਦੀ ਉਹ ਜ਼ਿੰਦਗੀ ਦੇ ਪਲ ਯਾਦ ਆਉਂਦੇ ਨੇ ਜਦੋਂ ਅੱਖਾਂ ਦੇ ਅੱਗੇ ਸਭ ਕੁਝ ਸਾਹਮਣੇ ਦਿਖਦਾ ਸੀਗਾ?
ਜੀ ਜੀ।
ਬੇਸ਼ੱਕ ਹੁਣ ਤੁਸੀਂ ਮਨ ਦੀਆਂ ਅੱਖਾਂ ਦੇ ਨਾਲ ਦੇਖਦੇ ਹੋ, ਕਦੀ ਉਹ ਵੀ ਦਿਨ ਯਾਦ ਆਉਂਦਾ ਕਿ ਲੱਗਦਾ ਕਿ ਠੀਕ ਹੈ ਜਿਸ 'ਚ ਮੈਨੂੰ ਰੱਬ ਨੇ ਦੇ ਦਿੱਤਾ?
ਨਹੀਂ ਨਹੀਂ ਵੀਰੇ, ਮੈਂ ਹੁਣ ਓਨੈਸਟਲੀ ਬੋਲਾਂ, ਮੈਨੂੰ ਕੋਈ ਰਿਗਰੈਟ ਨਹੀਂ, ਕੋਈ ਦਿੱਕਤ ਨਹੀਂ, ਕਿਉਂਕਿ ਮੈਂ ਬੜਾ ਹੀ ਖੁਸ਼ ਹਾਂ ਆਪਣੀ ਜ਼ਿੰਦਗੀ ਦੇ ਵਿੱਚ।
ਹੂੰ ਹੂੰ
ਮੈਨੂੰ ਇਸ ਚੀਜ਼ ਦਾ ਕੋਈ ਪਛਤਾਵਾ ਨਹੀਂ ਕਿ ਦਿਖਦਾ ਹੁੰਦਾ, ਇਹ ਹੁੰਦਾ, ਉਹ ਨਹੀਂ। ਠੀਕ ਹੈ ਯਾਰ, ਜੋ ਹੈਗਾ ਉਹਨੇ ਬਹੁਤ ਕੁਝ ਦਿੱਤਾ ਤੇ ਬਹੁਤ ਕੁਝ ਦੇਗਾ।
ਬੜਾ ਹੌਸਲਾ ਤੁਹਾਡਾ ਬੁਲੰਦ ਹੈ, ਵਾਹਿਗੁਰੂ ਤੁਹਾਨੂੰ ਆਬਾਦ ਰੱਖੇ।
<laughs> ਨਹੀਂ, thank you, thank you, thank you ਜੀ, thank you,
ਜੀ, ਹੁਣ ਮੈਂ ਪੁੱਛਣਾ ਚਾਹਾਂਗਾ, ਮਿਊਜ਼ਿਕ ਦੇ ਉੱਤੇ ਆਉਂਦੇ ਹਾਂ ਅਸੀਂ। ਮਿਊਜ਼ਿਕ ਨੂੰ ਲੈ ਕੇ ਤੁਸੀਂ ਜੋ ਗੀਤ ਸੁਣਾਏ ਆਫ the record, ਬੜੇ ਹੀ ਬਾਕਮਾਲ, ਹਨਾ?
thank you,
ਇੰਨਾ ਮਜ਼ਾ ਆਇਆ ਜਦ ਤੁਸੀਂ ਗਾ ਰਹੇ ਸੀ, ਜਦ ਤੁਸੀਂ ਵਜਾ ਰਹੇ ਸੀਗੇ ਪਿਆਨੋ ਨੂੰ, ਤਾਂ ਦਿਲ ਕਰਦਾ ਸੀਗਾ ਕਿ ਕੋਈ ਅਗਲਾ ਗਾਣਾ ਹੋਰ ਆ ਜਾਏ, ਬਸ ਇਹ ਸਿਲਸਿਲਾ ਰੁਕੇ ਨਾ, ਇਸ ਤਰ੍ਹਾਂ ਹੀ ਚੱਲਦਾ ਰਹੇ।
thank you, thank you sir.
ਤੇ ਫਿਰ ਇਸ ਦੀ ਸ਼ੁਰੂਆਤ ਕਦੋਂ ਹੋਈ ਤੇ ਕਿਵੇਂ ਹੋਈ, ਕਿਸ ਤਰ੍ਹਾਂ ਮਨ 'ਚ ਚਾਅ ਆਇਆ?
ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਵੀਰੇ, ਤੇ ਫਿਰ ਉਸ ਟਾਈਮ ਬੜਾ ਹੀ ਸ਼ੌਕ ਹੁੰਦਾ ਸੀ ਮਿਊਜ਼ਿਕ ਦਾ।
ਹੂੰ
ਮੈਂ ਥਰਡ ਕਲਾਸ, ਸੈਕਿੰਡ ਕਲਾਸ ਹੁੰਦਾ ਸੀ, ਹਾਰਮੋਨੀਅਮ ਦਾ ਸ਼ੌਕ ਪੈ ਗਿਆ ਅਤੇ ਪਤਾ ਨਹੀਂ ਸੀ ਕਿ ਪਲੇਅ ਕਿੱਦਾਂ ਕਰਨਾ, ਅਤੇ ਹੌਲੀ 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 ਕਰਕੇ ਉਹਨੂੰ ਬਿਨਾਂ ਸਿੱਖੇ ਪਲੇਅ ਕਰਨਾ ਸ਼ੁਰੂ ਕੀਤਾ।
ਹੂੰ
ਫਿਰ ਸਬਜੈਕਟ ਸੀ ਮਿਊਜ਼ਿਕ ਮਿਊਜ਼ਿਕ ਦਾ ਸਕੂਲ ਦੇ ਵਿੱਚ, ਫਿਰ ਉੱਥੋਂ ਉੱਧਰੋਂ ਥੋੜ੍ਹੀ ਹੈਲਪ ਮਿਲੀ ਅਤੇ ਹੌਲੀ ਹੌਲੀ ਕਰਦੇ ਕਰਦੇ ਮੈਂ ਮਤਲਬ ਫਿਰ ਜਦੋਂ ਫੋਰਥ ਜਾਂ ਫਿਫਥ ਵਿੱਚ ਹੁੰਦਾ ਸੀ, ਮੈਂ ਪਹਿਲਾ ਵਾਰ ਪਹਿਲੀ ਵਾਰ ਗਾਣਾ ਗਾਇਆ ਸਕੂਲ ਦੇ ਵਿੱਚ। ਉਦੋਂ ਫਿਰ ਬੜਾ ਡਰ ਲੱਗਿਆ ਮੈਨੂੰ, ਹੈ ਨਾ, ਕਿਉਂਕਿ ਉਹ ਅਲੱਗ ਐਕਸਪੀਰੀਅੰਸ ਹੁੰਦਾ, ਹੁਣ ਵੀ ਮੈਨੂੰ ਯਾਦ ਹੈ।
ਹੂੰ
ਅਤੇ ਉਹ ਤੋਂ ਬਾਅਦ ਫਿਰ ਹੌਲੀ ਹੌਲੀ ਕਰਦੇ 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 ਜਦ ਮੈਂ ਏਟਥ ਵਿੱਚ ਹੋ ਗਿਆ, ਫਿਰ ਮੈਨੂੰ ਲਿਖਣ ਦਾ ਸ਼ੌਕ ਹੀ ਪੈ ਗਿਆ। ਫਿਰ ਪਹਿਲਾ ਗਾਣਾ ਮੈਂ ਏਟਥ ਵਿੱਚ ਲਿਖਿਆ ਅਤੇ ਉਹ ਤੋਂ ਬਾਅਦ ਫਿਰ ਕਰਦਿਆਂ ਕਰਦਿਆਂ ਸਕੂਲ ਪੂਰਾ ਹੋ ਗਿਆ, ਕੰਪਲੀਟ ਹੋ ਗਿਆ।
ਹੂੰ
ਉਹ ਤੋਂ ਬਾਅਦ ਕਾਲਜ ਗਿਆ। ਕਾਲਜ ਦੇ ਵਿੱਚ ਜਾ ਕੇ ਫਿਰ ਮੈਨੂੰ ਮਿਊਜ਼ਿਕ ਪ੍ਰੋਡਿਊਸ ਕਰਨ ਦਾ ਸ਼ੌਕ ਪਿਆ, ਐਜ਼ ਅ ਕਿ ਮੈਂ ਆਪਣੇ ਗਾਣੇ ਆਪ ਬਣਾਵਾਂ।
ਹੂੰ
ਉਸ ਟਾਈਮ ਪਤਾ ਨਹੀਂ ਸੀ ਕਿ ਸੋਰਸ ਕੀ ਹੈ, ਕਿ ਮਤਲਬ ਕਿੱਦਾਂ ਹੋ ਸਕਦਾ, ਕਿਉਂਕਿ ਬਿਨਾਂ ਦੇਖੇ ਤੋਂ ਪੋਸੀਬਲ ਨਹੀਂ ਹੈ।
ਹੂੰ
ਅਤੇ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਇੱਕ ਦਿਨ ਮੇਰੇ ਮਨ 'ਚ ਅਚਾਨਕ ਖਿਆਲ ਆਇਆ ਕਿ ਐਪਲ ਦਾ ਮੈਂ ਡਿਵਾਈਸ ਯੂਜ਼ ਕਰ ਰਿਹਾ, ਫੋਨ ਯੂਜ਼ ਕਰ ਰਿਹਾ, ਅਤੇ ਇਹ ਬਲਾਈਂਡਸ ਲਈ ਕਿੰਨੀ ਹੈਲਪ ਕਰਦਾ ਹੈ, ਮਤਲਬ ਇਹਦਾ ਵੋਇਸ ਓਵਰ ਬੜਾ ਹੀ ਐਕਸੈਸਿਬਲ ਹੈ, ਜਿਹਦੇ ਜਿਹਦੇ ਨਾਲ ਮਤਲਬ ਆਪਾਂ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਈਜ਼ੀਲੀ ਯੂਜ਼ ਕਰ ਸਕਦੇ ਹਾਂ।
ਹੂੰ
ਅਤੇ ਮੇਰੇ ਮਨ 'ਚ ਕੁਐਸਚਨ ਆਇਆ ਕਿ ਇੱਕ ਡੋ ਹੈਗਾ, ਡੋ ਬੇਸਿਕਲੀ ਸੋਫਟਵੇਅਰ ਜਿਹਦੇ ਨਾਲ ਮੈਂ ਮਿਊਜ਼ਿਕ ਬਣਾਉਂਦੇ ਹਾਂ, ਕਿ ਲੋਜਿਕ ਪ੍ਰੋ, ਉਹ ਵੀ ਐਪਲ ਦਾ ਹੈਗਾ, ਅਤੇ ਮਾਈਟ ਬੀ ਮੇ ਬੀ ਉਹ ਉਹਦੇ 'ਚ ਵੋਇਸ ਓਵਰ ਬੋਲਦਾ ਹੋਵੇ।
ਹੂੰ ਹੂੰ
ਅਤੇ ਮੈਂ ਫਿਰ ਸਰਚ ਕੀਤਾ YouTube 'ਤੇ, ਹੈ ਨਾ, ਕਿ ਕਿਆ ਵਿਜ਼ੂਅਲੀ ਇੰਪੇਅਰਡ ਪਰਸਨਸ ਵਾਸਤੇ ਲੋਜਿਕ ਪ੍ਰੋ ਐਕਸੈਸਿਬਲ ਹੈ। ਅਤੇ ਫਿਰ ਉੱਥੇ ਮੈਨੂੰ ਕੁਛ ਵੀਡੀਓਜ਼ ਮਿਲ ਗਈਆਂ, ਅਤੇ ਜਦੋਂ ਮੈਨੂੰ ਪਤਾ ਲੱਗਾ ਕਿ ਹਾਂ ਵੋਇਸ ਓਵਰ ਬੋਲਦਾ, ਉਹ ਤੋਂ ਬਾਅਦ ਮੈਂ ਕੁਛ ਨਹੀਂ ਸੋਚਿਆ ਅਤੇ ਮੈਂ ਫਿਰ ਆਪਣਾ ਸਟੂਡੀਓ ਬਣਾਉਣ ਦਾ ਫੈਸਲਾ ਲਿੱਤਾ।
ਹੂੰ
ਅਤੇ ਬੜਾ ਖੁਸ਼, ਮਤਲਬ ਜ਼ਿੰਦਗੀ ਦਾ ਮੇਰਾ ਟਰਨਿੰਗ ਪੁਆਇੰਟ ਸੀ ਇਹ, ਕਿਉਂਕਿ ਜੇ ਮੈਂ ਮੇਰੇ ਕੋਲ ਸਟੂਡੀਓ ਨਾ ਹੁੰਦਾ ਤਾਂ ਸ਼ਾਇਦ ਜੋ ਅੱਜ ਕੋ ਮੇਰੇ ਕੋਲ ਹੈ ਉਹ ਨਹੀਂ ਹੁੰਦਾ।
ਹੂੰ ਹੂੰ
ਅਤੇ ਫਿਰ ਮੈਂ ਬੜਾ ਮਤਲਬ ਮੈਨੂੰ ਬੜਾ ਹੁਣ ਸਕੂਨ ਮਿਲਦਾ ਕਿ ਐਟਲੀਸਟ ਜੋ ਮੈਂ ਚੀਜ਼ ਚਾਹ ਰਿਹਾ, ਜੋ ਮੈਂ ਜੋ ਮੈਂ ਦੱਸਣਾ ਚਾਹ ਰਿਹਾ ਦੁਨੀਆ ਨੂੰ ਜਾਂ ਫਿਰ ਕੁਛ ਕਹਿਣਾ ਚਾਹ ਰਿਹਾ, ਮੈਂ ਹੁਣ ਬੜੇ ਈਜ਼ੀਲੀ ਹਰ ਮਤਲਬ ਆਸਾਨ ਤਰੀਕੇ ਨਾਲ ਮੈਂ ਉਹਨੂੰ ਬਾਹਰ ਕੱਢ ਸਕਦਾ ਆਪਣੇ ਅੰਦਰ ਹੀ ਜਿਹੜੀ ਚੀਜ਼ ਹੈਗੀ ਹੈ।
ਬਿਲਕੁਲ। ਅੱਠਵੀਂ ਕਲਾਸ 'ਚ ਜਦੋਂ ਤੁਸੀਂ ਪਹਿਲਾ ਗੀਤ ਲਿਖਿਆ ਸੀ ਜਾਂ ਫਿਰ ਕਾਲਜ ਦੇ ਲੈਵਲ ਤੇ ਜਾ ਕੇ ਤੁਸੀਂ ਪ੍ਰੈਜ਼ੈਂਟ ਕੀਤਾ ਸੀ, ਉਹ ਗੀਤ ਯਾਦ ਹੈ ਕਿਹੜਾ ਲਿਖਿਆ ਸੀਗਾ?
ਯਾਦ ਹੈ ਸਰ, ਮੈਂ ਸੁਣਾਉਣਾ ਚਾਹਾਂਗਾ ਕਿ ਮੈਨੂੰ।
<laughs>
ਪਤਾ ਨਹੀਂ ਸੱਚ ਬੋਲਾਂ, ਕਿਉਂਕਿ ਉਹ ਐਕਚੁਅਲ 'ਚ ਕੀ ਹੋਇਆ ਕਿ ਉਹ ਉਸ ਟਾਈਮ ਬੜਾ ਹੀ ਲੱਗਦਾ ਸੀ ਕਿ ਕਿਆ ਬਾਤ ਹੈ, ਕਿਆ ਲਿਖਤਾ ਤੂੰ, ਕਿਆ ਲਿਖਤਾ।
ਹੂੰ।
ਤੇ ਫਿਰ ਉਹ ਮਤਲਬ ਜਦੋਂ ਜਦੋਂ ਲਿਖਣਾ ਸ਼ੁਰੂ ਕਰਤਾ, ਉਹਦੇ ਬਾਅਦ ਫਿਰ ਲੱਗਿਆ ਨਹੀਂ ਯਾਰ, ਇਹ ਤਾਂ ਕੁਛ ਵੀ ਬੜਾ ਬਕਵਾਸ ਚੀਜ਼ ਹੈ ਇਹ। ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਿਹੜੇ ਹੁਣ ਤੁਸੀਂ ਗਾਣੇ ਲਿਖਦੇ ਹੋ, ਅ ਮੈਂ ਉੱਤੇ ਵੀ ਆਨਾ, ਤੇ ਤੁਸੀਂ ਗਾਣੇ ਹੁਣ ਤੱਕ ਜੇ ਸਵਾਲ ਕਰਾਂ ਤੇ ਕਿੰਨੇ ਕੁ ਲਿਖ ਚੁੱਕੇ ਹੋ?
ਹਾਂਜੀ, ਸੱਚ ਬੋਲਾਂ ਸਰ, ਮੈਨੂੰ ਕੋਈ ਆਈਡੀਆ ਨਹੀਂ, ਕਿਉਂਕਿ ਮੈਂ ਇਹ ਨਹੀਂ ਕਹੂੰਗਾ ਕਿ ਮੈਂ ਪੰਜਾਹ ਲਿਖਤੇ ਜਾਂ ਸੌ ਲਿਖਤੇ ਜਾਂ ਕੁਛ ਲਿਖਤੇ, ਮੈਨੂੰ ਕੋਈ ਆਈਡੀਆ ਨਹੀਂ। ਰੀਜ਼ਨ ਕੀ ਹੁੰਦਾ ਕਿ ਜਦੋਂ ਆਪਾਂ ਗਾਣਾ ਲਿਖਦੇ, ਮੇਰਾ ਤਾਂ ਅਲੱਗ ਤਰੀਕਾ ਲਿਖਣ ਦਾ। ਮੈਂ ਕੀ ਕਰਦਾ, ਮਤਲਬ ਹਰ ਬੰਦੇ ਦਾ ਆਪਣਾ ਆਪਣਾ ਹੁੰਦਾ ਕਿ ਕੋਈ ਕਈ ਬੰਦੇ ਗਾਣਾ ਪਹਿਲਾਂ ਕੰਪਲੀਟ ਕਰ ਲੈਂਦੇ ਨੇ।
ਹੂੰ।
ਮੇਰਾ ਡਿਪੈਂਡ ਕਰਦਾ ਵਾਈਬ 'ਤੇ। ਜੇ ਵਾਈਬ ਹੈ, ਗਾਣਾ ਉਸ ਟਾਈਮ ਕੰਪਲੀਟ ਹੋ ਜਾਏਗਾ। ਜੇ ਨਹੀਂ ਵਾਈਬ, ਉਸ ਟਾਈਮ ਕੁਛ ਨਹੀਂ ਦਿਮਾਗ 'ਚ ਆ ਰਿਹਾ, ਤੇ ਫਿਰ ਮੈਂ ਗਾਣਾ ਅੱਧਾ ਲਿਖ ਲੈਂਦਾ ਜਾਂ ਫਿਰ ਕੁਛ ਲਾਈਨਾਂ ਲਿਖ ਲੈਂਦਾ।
ਹੂੰ।
ਜਦੋਂ ਲੋੜ ਪਈ ਉਹਨੂੰ ਫਿਰ ਉਦੋਂ ਕੰਪਲੀਟ ਕਰਤਾ, ਜਾਂ ਫਿਰ ਜਦੋਂ ਕਦੇ ਫਿਰ ਉਸੇ ਵਾਈਬ ਦੇ ਵਿੱਚ ਆਪਾਂ ਗਏ, ਫਿਰ ਗਾਣੇ ਨੂੰ ਉਦੋਂ ਫਿਰ ਫੜ ਕੇ ਦੁਬਾਰਾ ਫਿਰ ਕੰਪਲੀਟ ਕਰਤਾ।
ਹੂੰ।
ਤੇ ਇੱਦਾਂ ਪਤਾ ਨਹੀਂ ਕਿੰਨੇ ਕੁ ਗਾਣੇ ਪਏ ਹੋਣੇ ਅੱਧੇ ਅਧੂਰੇ ਪੂਰੇ, ਤੇ ਮਤਲਬ ਕੁਛ ਆਈਡੀਆ ਨਹੀਂ।
ਜ਼ਿੰਦਗੀ ਦੇ ਵਿੱਚ ਕਈ ਵਾਰੀ ਬਹੁਤ ਵਾਕਿਆ ਵਾਪਰਦੇ ਨੇ, ਕੁਝ ਗਮੀ ਦੇ, ਕੁਝ ਖੁਸ਼ੀ ਦੇ, ਕੁਝ ਕੁਦਰਤੀ ਤੌਰ ਤੇ, ਕੁਝ ਰੂਹਾਨੀਅਤ ਤੌਰ ਤੇ, ਰੱਬ ਨਾਲ ਮਿਲਣ ਵਾਲੇ।
ਜੀ ਜੀ ਜੀ।
ਜਦੋਂ ਕੋਈ ਵੀ ਕਲਾਕਾਰ ਕੁਝ ਵੀ ਲਿਖਦਾ ਜਾਂ ਫਿਰ ਕੋਈ ਪੋਇਟ, ਰਾਈਟਰ, ਗਾਇਕ ਕੁਝ ਵੀ ਜਦੋਂ ਲਿਖਣ ਦੀ ਕੋਸ਼ਿਸ਼ ਕਰਦਾ, ਉਹਨਾਂ ਸਾਰੀਆਂ ਚੀਜ਼ਾਂ 'ਚ ਕੋਈ ਇੱਕ ਉਸ ਨੂੰ ਹਾਵੀ ਕਰਦੀ ਹੈ।
ਹੂੰ ਹੂੰ
ਤੇ ਜਦੋਂ ਤੁਸੀਂ ਗਾਣਾ ਲਿਖਣ ਦੀ ਕੋਸ਼ਿਸ਼ ਕਰਦੇ ਹੋ, ਕੀ ਮੁੱਖ ਰੱਖ ਕੇ ਕਰਦੇ ਹੋ?
ਹੂੰ
ਕਿ ਉਹਦੇ 'ਚ ਮੁਹੱਬਤ ਹੁੰਦੀ ਹੈ, ਉਹਦੇ ਤੇ ਕੋਈ ਦਰਦ ਹੁੰਦਾ, ਕੀ ਹੁੰਦਾ?
ਬੇਸਿਕਲੀ ਬ੍ਰਦਰ, ਮੈਂ ਮੈਂ ਇਹੀ ਸੋਚਦਾ ਹੁੰਦਾ ਜਦੋਂ ਕਿ ਮਤਲਬ ਮੈਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਗਾਣਾ ਲਿਖਣ ਵਾਸਤੇ।
ਹੂੰ।
ਜੇ ਤੁਹਾਨੂੰ ਪਰਸਨਲੀ ਗੱਲ ਬੋਲਾਂ, ਮੈਂ ਐਸਾ ਰਾਈਟਰ ਨਹੀਂ ਹੈਗਾ ਕਿ ਜਿਹੜੇ ਬਹੁਤ ਜ਼ਿਆਦਾ ਪ੍ਰੋਫੈਸ਼ਨਲ ਹੁੰਦੇ ਨੇ, ਕਿ ਮੇਰਾ ਮੇਨ ਜਿਹੜਾ ਕੰਮ ਹੈਗਾ ਗਾਇਕ ਗਾਇਕ ਗਾਣੇ ਦਾ ਹੈਗਾ।
ਹੂੰ।
ਨੋ ਡਾਊਟ ਮੈਂ ਲਿਖਦਾ, ਬਹੁਤ ਗਾਣੇ ਲਿਖੇ ਹੋਏ ਨੇ, ਬਟ ਮੈਂ ਫਿਰ ਵੀ ਕਹੂੰਗਾ ਕਿ ਮੈਂ ਉਸ ਤਰ੍ਹਾਂ ਦਾ ਰਾਈਟਰ ਨਹੀਂ ਜਿਹੜੇ ਬੰਦੇ ਹੋਰ ਸ਼ਾਇਦ ਮੇਰੇ ਤੋਂ ਕਿੰਨੇ ਬਹੁਤ ਜ਼ਿਆਦਾ ਵਧੀਆ ਲਿਖਦੇ ਹੋਣਗੇ।
ਹੂੰ। ਹੂੰ।
ਮੈਂ ਉਹ ਚੀਜ਼ ਲਿਖਦਾ ਜਦ ਮੇਰੇ ਮਨ 'ਚ ਕੋਈ ਚੀਜ਼ ਆ ਜਾਵੇ ਕਿ ਯਾਰ ਕਿਆ ਯਾਰ, ਮਤਲਬ ਕਿਆ ਬਾਤ ਹੈ।
ਤੇ ਜ਼ਿੰਦਗੀ 'ਚ ਕਦੀ ਕਿਸੇ ਨਾਲ ਇਸ਼ਕ ਮੁਹੱਬਤ ਵੀ ਹੋਈ ਹੈ? ਕੁਝ ਉਹਦੇ ਉੱਤੇ ਵੀ ਲਿਖਿਆ?
ਨਹੀਂ, ਬਹੁਤ ਨਾ ਹੋਈ ਵੀਰੇ, ਮੈਨੂੰ ਅਕਸਰ ਪਿਆਰ ਹੁੰਦਾ ਰਹਿੰਦਾ ਕਿਉਂਕਿ <laughs> ਕਿਉਂਕਿ ਹਰ ਬੰਦੇ ਦਾ ਜੀ ਨਜ਼ਰੀਆ ਹੈ।
ਬਹੁਤ ਨਾ ਹੋਈ ਹੈ, ਉਹ ਤੋਬਾ।
ਮੈਨੂੰ ਇਹ ਲੱਗਦਾ ਕਿ ਜੇ ਤੁਹਾਨੂੰ ਕੋਈ ਚੀਜ਼ ਅੱਛੀ ਲੱਗਦੀ ਹੈ ਤਾਂ ਫਿਰ ਉਹਦਾ ਕੋਈ ਬੁਰੀ ਗੱਲ ਨਹੀਂ।
ਹੂੰ।
ਉਹ ਕੋਈ ਇਨਸਾਨ ਵੀ ਹੋ ਸਕਦਾ, ਕੋਈ ਆਪਣਾ ਕੋਈ ਚੀਜ਼ ਵੀ ਹੋ ਸਕਦੀ ਹੈ, ਕੋਈ ਆਪਣਾ ਗੈਜਟ ਵੀ ਹੋ ਸਕਦਾ ਹੈ।
ਹੂੰ।
ਅਤੇ ਹਰ ਇੱਕ ਮੈਨੂੰ ਹਰ ਇੱਕ ਮੈਨੂੰ ਕਈ ਕੁੜੀਆਂ ਨਾਲ, ਕਈ ਮੇਰੇ ਦੋਸਤਾਂ ਨਾਲ ਪਿਆਰ ਹੋਇਆ, ਅਤੇ ਮੈਨੂੰ ਇਹ 'ਚ ਕੋਈ ਕਹਿਣ ਦੇ ਕੋਈ ਸ਼ਰਮ ਨਹੀਂ, ਮਤਲਬ ਕਿ ਠੀਕ ਉਹ ਮੇਰਾ ਨੇਚਰ ਹੈ।
ਹੂੰ। ਹੂੰ।
ਮੈਨੂੰ ਇਹ ਮੈਨੂੰ ਮਤਲਬ ਇਹਦੇ 'ਚ ਕੋਈ ਮੇਰੀ ਗਲਤ ਗੱਲ ਮੈਨੂੰ ਨਹੀਂ ਲੱਗਦੀ। ਠੀਕ ਹੈ, ਜੇ ਹੈਗਾ ਤਾਂ ਜੇ ਕੋਈ ਚੰਗਾ ਲੱਗਦਾ ਤਾਂ ਮੂੰਹ 'ਤੇ ਕਹਿ ਦਿਓ ਉਹਨੂੰ, ਜੇ ਨਹੀਂ ਚੰਗਾ ਲੱਗਦਾ ਤਾਂ ਠੀਕ ਹੈ ਬਾਈ, it's ਓਕੇ।
ਜੀ।
ਅਤੇ
ਤੇ ਕਦੀ ਕਿਸੇ ਨੇ ਇੰਜ ਹੋਇਆ ਕਿ ਦਿਲ ਵੀ ਤੋੜਿਆ ਹੋਵੇ, ਕਦੀ ਬ੍ਰੇਕਅਪ ਹੋਇਆ ਹੋਵੇ?
ਓਬਵੀਅਸ ਹੈ, ਜੇ ਪਿਆਰ ਹੋ ਗਿਆ ਤਾਂ ਦਿਲ ਟੁੱਟੇਗਾ ਹੀ।
<laughs>
ਜਿਹੜੀ ਚੀਜ਼ ਸ਼ੁਰੂ ਹੁੰਦੀ ਸਰ, ਉਹਦੇ ਖਤਮ ਤਾਂ ਹੋਣਾ ਹੀ ਹੈ ਕਦੇ ਨਾ ਕਦੇ।
ਹਾਂ।
ਅਤੇ ਹੋਇਆ ਬਹੁਤ,
ਤੇ ਉਹ ਉਸ ਨੂੰ ਲੈ ਕੇ ਵੀ ਤੁਸੀਂ ਕੁਝ ਲਿਖਿਆ?
ਹਾਂ, ਬਹੁਤ ਸਾਰੇ ਗਾਣੇ ਲਿਖੇ, ਅਤੇ ਜਿਨ੍ਹਾਂ ਵਿੱਚੋਂ ਮੈਂ ਤੁਹਾਨੂੰ ਜੇ ਇੱਕ ਗਾਣਾ ਜ਼ਿਕਰ ਕਰਾਂ,
ਹੂੰ।
ਇੱਕ ਵਾਰ ਮਤਲਬ ਮੇਰਾ ਬ੍ਰੇਕਅਪ ਹੋਇਆ ਸੀ ਤੇ ਬ੍ਰੇਕਅਪ ਤੋਂ ਬਾਅਦ, ਪਰ ਮੈਨੂੰ ਇਹ ਟੈਨਸ਼ਨ ਪੈ ਰਹੀ ਹੈ ਹੁਣ ਜਿਹੜੀ ਮੇਰੇ ਕਰੰਟ ਪ੍ਰੈਜ਼ੈਂਟ ਵੀ ਸਹੇਲੀ ਹੈ ਕਿਤੇ ਉਹ ਨਾ ਮੈਨੂੰ ਕੁਛ ਕਹੇ।
ਮੈਂ ਬੇਨਤੀ ਕਰਦਾ ਸਹੇਲੀ ਜੀ, ਜੇ ਤੁਸੀਂ ਇਹਨਾਂ ਦੀ ਇਹ ਲਾਈਨਾਂ ਸੁਣ ਰਹੇ ਹੋ, ਇਹਨੂੰ ਡਿਲੀਟ ਕਰ ਦਿਓ, ਕੰਨਾਂ 'ਚ ਨਹੀਂ ਪੈਣ ਦੇਣੀਆਂ। ਤੁਸੀਂ ਅਗਲਾ ਕਿੱਸਾ ਸੁਣ ਲੈਣਾ, ਇਹਨੂੰ ਫਾਰਵਰਡ ਕਰ ਦੇਣਾ ਜੀ। ਉਹਨਾਂ ਨੇ ਕਰਤਾ forward
ਤੇ thank you, thank you. ਨਹੀਂ, ਵੈਸੇ ਮੈਂ ਓਕੇ, ਮਤਲਬ ਮੈਂ ਉਹਦੇ ਉਹਦੇ ਨਾਲ ਵੀ ਬਹੁਤ ਓਪਨ ਹੈ ਜੀ, ਇਹਦਾ ਮੈਨੂੰ ਕੋਈ ਟੈਨਸ਼ਨ ਨਹੀਂ।
ਜੀ।
ਤੇ ਇੱਕ ਵਾਰ ਮੇਰਾ ਬ੍ਰੇਕਅਪ ਹੋਇਆ ਤੇ ਮੈਨੂੰ ਕਾਫੀ ਟਾਈਮ ਬਾਅਦ ਕਾਲ ਆਇਆ ਤੇ ਕਹਿੰਦੀ ਮੈਂ ਮਿਲਣਾ ਚਾਹੁੰਦੀ ਹਾਂ। ਤੇ ਫਿਰ ਅੱਗੇ ਮੈਂ ਕੀ ਲਿਖਿਆ ਸੀ, ਮੈਂ ਤੁਹਾਨੂੰ ਉਹ ਸੁਣਾਉਣਾ।
ਹੂੰ
ਹਾਂ ਮੈਂ ਬਦਲ ਗਿਆ ਤੇਰੇ ਵਾਅਦਿਆਂ ਵਾਂਗੂ, ਹਾਂ ਮੈਂ ਬਦਲ ਗਿਆ, ਤੂੰ ਮੈਨੂੰ ਪਿਆਰ ਨਹੀਂ ਕਰਦਾ, ਇਲਜ਼ਾਮ ਏ ਝੂਠਾ ਲਾਤਾ ਤੇਰੇ ਰਵੱਈਏ ਨੇ, ਤੇਰੇ ਤੋਂ ਬਿਨਾਂ ਰਹਿਣਾ ਸਿਖਾਤਾ ਤੇਰੇ ਰਵੱਈਏ ਨੇ, ਤੇਰੇ ਤੋਂ ਬਿਨਾਂ ਰਹਿਣਾ ਸਿਖਾਤਾ ਤੇਰੇ ਰਵੱਈਏ ਨੇ। ਸ਼ੱਕ ਤੇ ਸ਼ੱਕ ਤੇ ਸ਼ੱਕ ਤੇ ਸ਼ੱਕ ਓਏ ਸ਼ੱਕ ਤੇਰੇ ਬਸ ਪੱਲੇ ਆ, ਜੇ ਰੋਣਾ ਹੀ ਏ ਹਰ ਪਲ ਸੱਜਣਾ, ਓਏ ਚੰਗੇ ਹੀ ਅਸੀਂ ਕੱਲਿਆਂ, ਚੰਗੇ ਹੀ ਅਸੀਂ ਕੱਲਿਆਂ। ਆਹ ਲਾਈਨ ਸੁਣਨ ਵਾਲੀ ਹੈ ਕਿ ਤੇਰੇ ਬਰਥਡੇ ਦੀ ਮਹਿਫਿਲ 'ਚ ਮੈਂ ਇੱਕ ਸ਼ੇਰ ਸੁਣਾਇਆ ਸੀ, ਖੋਰੇ ਕਿਹੜੀ ਗੱਲ ਮਗਰੋਂ ਤੈਨੂੰ ਪਸੰਦ ਨਾ ਆਇਆ ਸੀ, ਤੂੰ ਘੱਟ ਬੋਲਿਆ ਕਰ ਇਹ ਕਹਿ ਕੇ ਚੁੱਪ ਕਰਾਤਾ ਤੇਰੇ ਰਵੱਈਏ ਨੇ, ਤੇਰੇ ਤੋਂ ਬਿਨਾਂ ਰਹਿਣਾ ਸਿਖਾਤਾ ਤੇਰੇ ਰਵੱਈਏ।
ਤੇ ਭਾਜੀ, ਕਦੀ ਫੈਮਿਲੀ ਨੇ ਜਾਂ ਫਿਰ ਕਿਸੇ ਨੇ ਵੀ ਸਾਥ ਕਿਸ ਤਰ੍ਹਾਂ ਦਾ ਦਿੱਤਾ ਜਦੋਂ ਤੁਸੀਂ ਇਸ ਦਾ ਰਾਹ ਚੁਣਿਆ ਗਾਇਕੀ ਦਾ, ਤਾਂ ਫੈਮਿਲੀ ਕਿਸ ਤਰ੍ਹਾਂ ਤੁਹਾਡੇ ਸਹਿਯੋਗ ਦੇ ਨਾਲ ਖੜੀ ਹੋਈ, ਤੁਹਾਡੇ ਯਾਰ ਮਿੱਤਰ ਉਹਨਾਂ ਨੇ ਕਿਸ ਤਰ੍ਹਾਂ ਤੁਹਾਨੂੰ ਸਹਿਯੋਗ ਦਿੱਤਾ ਇਹਦੇ 'ਚ?
ਦੇਖੋ ਸਰ, ਯਾਰ ਮਿੱਤਰ ਜ਼ਿੰਦਗੀ 'ਚ ਕਈ ਆਏ ਅਤੇ ਕਈ ਗਏ, ਅਤੇ ਉੱਦਾਂ ਮੈਂ ਇਹ ਨਹੀਂ ਕਹੂੰਗਾ ਕਿ ਮੈਂ ਕੁਛ ਅਲੱਗ ਮੇਰੀ ਜ਼ਿੰਦਗੀ, ਉਹ ਸਭ ਨਾਲ ਹੀ ਹੁੰਦਾ।
ਹੂੰ ਹੂੰ
ਇਹ <clears throat> ਸਭ ਨਾਲ ਧੋਖੇ ਹੁੰਦੇ ਆ, ਸਭ ਨਾਲ ਵਫਾ ਹੁੰਦੀ ਹੈ, ਅਤੇ ਇਹ ਤਾਂ ਚਲੋ ਡਿਫਰੈਂਟ ਥਿੰਗਸ ਹੈਗੇ ਨੇ। ਬਟ ਹਾਂ, ਫੈਮਿਲੀ ਫੈਮਿਲੀ ਨੇ ਮੈਨੂੰ ਬੜਾ ਸਪੋਰਟ ਕੀਤਾ ਕਦੇ ਹਮੇਸ਼ਾ, ਕਦੇ ਵੀ ਉਹਨਾਂ ਨੇ ਇਹ ਨਹੀਂ ਕੀਤਾ ਕਿ ਤੂੰ ਇਹ ਚੀਜ਼ ਨਾ ਕਰੀ ਜਾਂ ਮਤਲਬ ਇੱਦਾਂ ਨਾ ਕਰ। ਬਟ ਇਹ ਹੈ ਕਿ ਮਤਲਬ ਬੜੇ ਸੁਪਨੇ ਮੇਰੀ ਮਾਂ ਦੇ ਅਤੇ ਮੈਂ ਮੇਰੇ ਮਤਲਬ ਫਾਦਰ ਸਾਹਿਬ ਦੇ, ਮੈਂ ਚਾਹੁੰਦਾ ਕਿ ਉਹਨਾਂ ਨੂੰ ਜਲਦੀ ਜਲਦੀ ਪੂਰਾ ਕਰਾਂ, ਬਸ ਮੇਰੀ ਇਹੀ ਖੁਆਇਸ਼ ਹੈ ਜੀ।
ਮਾਂ ਪਿਓ ਸਭ ਤੋਂ ਨੇੜੇ ਦਿਲ ਦੇ ਨਾ,
ਜੀ ਆਫ ਕੋਰਸ ਹੋਰ ਭਰਾ ਮੇਰੇ, ਐਕਚੁਅਲੀ ਮੇਰੀ ਜੁਆਇੰਟ ਫੈਮਿਲੀ ਹੈ ਅਤੇ ਮੈਂ ਸਭ ਨਾਲ ਹੀ ਮੇਰਾ ਬਹੁਤ ਪਿਆਰ ਹੈ।
ਉਸ ਤੋਂ ਇਲਾਵਾ ਕੋਈ ਨਹੀਂ? ਅੱਛਾ। ਹੂੰ
ਮੇਰੇ ਕਜ਼ਨਸ ਹੋ ਗਏ ਅਤੇ ਮੇਰੀ ਮੰਮੀ ਅਤੇ ਮਾਸੀ ਇੱਕ ਘਰ ਵਿੱਚ ਹੀ ਹੈ।
ਹੂੰ ਅੱਛਾ, ਮਤਲਬ ਉਹ ਚਾਚੀ ਵੀ ਨੇ ਤੁਹਾਡੇ ਤੇ ਮਾਸੀ ਵੀ ਨੇ, ਦੋਵੇਂ ਭੈਣਾਂ ਇੱਕੋ ਘਰ 'ਚ।
ਅਤੇ ਹਾਂ ਜੀ, ਅਤੇ ਉਹਨਾਂ ਹਾਂ ਮਤਲਬ ਅਤੇ ਹਾਲਾਂਕਿ ਫੈ ਫੈਮਿਲੀ ਸਾਡੀ ਜੁਆਇੰਟ ਹੈ, ਫਿਰ ਇਹ ਲੱਗਦਾ ਹੀ ਨਹੀਂ ਕਿ ਸਾਡੀ ਜੁਆਇੰਟ ਹੈ, ਮਤਲਬ ਸਾਨੂੰ ਲੱਗਦਾ ਕਿ ਸਾਰੇ ਅਸੀਂ ਇੱਕੇ ਮਾਂ ਦੇ <laughs> ਬੱਚੇ ਹੈਗੇ ਆ।
ਬੱਚੇ ਆ, ਬਹੁਤ ਖੂਬਸੂਰਤ ਗੱਲ ਹੈ।
ਅਤੇ ਜੀ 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 ਸ਼ੁਕਰ ਹੈ।
ਤੇ ਭਾਜੀ ਕੀ ਖੁਆਇਸ਼ ਹੈ ਆਪਣੇ ਮਾਂ-ਬਾਪ ਦੇ ਲਈ ਤੁਹਾਡੀ? ਜ਼ਿੰਦਗੀ 'ਚ ਬੰਦਾ ਕਦੇ ਵੀ ਭੱਜ ਨੱਸ ਕਰਦਾ ਰਹਿੰਦਾ, ਕਦੀ ਯਾਰ ਮੈਂ ਇਹ ਕਰਨਾ ਇਹ ਕਰਨਾ। ਤੁਸੀਂ ਬੜੀ ਸੋਹਣੀ ਗੱਲ ਕਹੀ ਕਿ ਮੇਰੀ ਮਾਂ-ਬਾਪ ਦੇ ਲਈ ਮੇਰਾ ਸੁਪਨਾ ਕੀ ਹੈ ਮਨ 'ਚ?
ਮੈਂ ਉਹਨਾਂ ਨੂੰ ਵੀਰੇ, ਮੈਂ ਬਸ ਇਹਨਾਂ ਉਹਨਾਂ ਦਾ ਕੋਈ ਸੁਪਨਾ ਅਧੂਰਾ ਨਾ ਰਹਿ ਜੇ ਯਾਰ, ਬਸ ਮੈਂ ਇੰਨਾ ਹੀ ਚਾਹੁੰਦਾ ਕਿ ਕਿ ਮੇਰੇ ਹੁੰਦਿਆਂ ਹੋਇਆਂ ਉਹਨਾਂ ਨੂੰ ਕਦੇ ਕੋਈ ਤਕਲੀਫ ਜਾਂ ਦੁੱਖ ਤਕਲੀਫ ਮੇਰੀ ਫੈਮਿਲੀ ਨੂੰ ਨਾ ਕਦੇ ਕਦੇ ਨਾ ਆਵੇ, ਕਿਉਂਕਿ ਬੜਾ ਹੀ ਔਖਾ ਟਾਈਮ ਦੇਖਿਆ ਅਸੀਂ ਫੈਮਿਲੀ ਨੇ ਸ਼ੁਰੂ ਤੋਂ।
ਹੂੰ
ਮਤਲਬ ਇਹ ਨਹੀਂ ਕਿ ਬਹੁਤ ਜ਼ਿਆਦਾ ਮੋਟੀ ਸਾਮੀ ਸੀ ਅਸੀਂ ਜਾਂ ਫਿਰ ਇੱਦਾਂ ਸੀ। ਫਾਦਰ ਸਾਹਿਬ ਨੇ ਮੇਰੇ ਨੇ ਨਾਈਨਟੀ ਟੂ ਦੇ ਆਸ-ਪਾਸ ਤੋਂ ਲੈ ਕੇ ਦੋ ਹਜ਼ਾਰ ਸੈਵਨਟੀਨ ਟੂ ਥਾਊਸੈਂਡ ਸੈਵਨਟੀਨ ਤੱਕ ਬਾਹਰ ਲਾਇਆ, ਪੱਚੀ ਛੱਬੀ ਸਾਲ ਦੁਬਈ ਦੇ ਵਿੱਚ, ਕਿਉਂਕਿ ਉਹਨਾਂ ਦੀ ਕਿੰਨੀ ਸੈਲਰੀ ਸੀ ਉੱਥੇ, ਕੁਝ ਖਾਸ ਮਤਲਬ ਇੰਨਾ ਨਹੀਂ ਸੀ। ਅਤੇ ਜਦੋਂ ਫਿਰ ਮੈਂ ਸੈਵਨਟੀਨ ਦੇ ਵਿੱਚ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਸੀ, ਅਤੇ ਫਿਰ ਮੇਰੇ ਮਨ ਨੂੰ ਹੋਇਆ ਕਿ ਨਹੀਂ, ਪਾਪਾ ਨੂੰ ਇੱਧਰ ਹੁਣ ਬੁਲਾ ਲੈਣਾ ਚਾਹੀਦਾ ਡੈਡੀ ਨੂੰ।
ਹੂੰ
ਅਤੇ ਮੈਂ ਕਿਹਾ ਡੈਡੀ ਜੀ ਪਲੀਜ਼ ਤੁਸੀਂ ਨਾ ਜਾਓ, ਹੈ ਨਾ, ਇੱਦਾਂ ਕਰਕੇ।
ਹੂੰ
ਅਤੇ ਥੋੜ੍ਹਾ ਜਿਹਾ ਮਤਲਬ ਕਿ ਹੁਣ ਮੈਂ ਵੀ ਵੱਡਾ ਹੋ ਗਿਆ, ਕੋਈ ਗੱਲ ਨਹੀਂ, ਆਪਾਂ ਮਿਲ ਜੁਲ ਕੇ ਕਰ ਲਾਂਗੇ ਕੰਮ।
ਹਾਂ,
ਅਤੇ ਫਿਰ ਥੋੜ੍ਹਾ ਜਿਹਾ ਮੈਂ ਇੱਕ ਸਕੂਲ 'ਚ ਸਾਈਡ ਬਾਏ ਸਾਈਡ ਜੋਬ ਵੀ ਕਰਦਾ ਸੀ, ਅਤੇ ਉਹ ਤੋਂ ਬਾਅਦ ਫਿਰ ਆਪਣਾ ਸਟੂਡੀਓ ਸ਼ੁਰੂ ਹੋ ਗਿਆ ਅਤੇ ਫਿਰ ਉੱਧਰ ਮਤਲਬ ਸਭ ਵਧੀਆ ਜੀ।
ਅੱਛਾ। ਤੇ ਜੇ ਗਾਣਿਆਂ ਦੀ ਗੱਲ ਕਰੀਏ ਤੇ ਤੁਹਾਡੇ ਦਿਲ ਦੇ ਕਰੀਬ ਕਿਹੜਾ ਸਿੰਗਰ ਹੈ, ਕਿਹੜਾ ਉਹ ਫਨਕਾਰ ਹੈ ਜਿਹੜਾ ਤੁਹਾਡੇ ਦਿਲ ਦੇ ਬਿਲਕੁਲ ਨਜ਼ਦੀਕ ਹੈ, ਜਿਹਨੂੰ ਦੇਖ ਕੇ ਤੁਸੀਂ ਚਾਹੁੰਦੇ ਜਾਂ ਇਹਦੇ ਵਰਗੂ ਮੈਂ ਕਰਾਂ ਜਾਂ ਇਸ ਨੂੰ ਵੀ ਅੱਗੇ, ਇਸ ਤੋਂ ਵੀ ਹੋਰ ਅੱਗੇ ਵਧਾਂ ਆਪਣੀ ਲਾਈਫ 'ਚ?
ਡਿਪੈਂਡ ਕਰਦਾ ਵੀਰੇ ਮੈਂ ਕਿਸ ਜ਼ੋਨ 'ਚ ਹਾਂ।
ਹੂੰ
ਓਨੈਸਟਲੀ ਜੇ ਬੋਲਾਂ ਮੈਂ, ਕਿਉਂਕਿ ਹਾਂ, ਜੇ ਜੇ ਹਿੱਪ ਹੌਪ ਜਿਵੇਂ ਹੁਣ ਅੱਜ ਕੱਲ੍ਹ ਕਰਨ ਔਜਲਾ ਬਹੁਤ ਅੱਛਾ ਸਹੀ ਜਾ ਰਿਹਾ, ਠੀਕ ਹੈ।
ਜੇ ਹਿਪ ਹੌਪ ਦੀ ਗੱਲ ਕਰ ਲਈਏ? ਹਾਂ,
ਅਤੇ ਜੇ ਆਪਾਂ ਸੂਦਿੰਗ ਵੱਲ ਜਾਈਏ ਥੋੜ੍ਹਾ ਜਿਹਾ, ਤਾਂ ਮੈਂ ਸਰਤਾਜ ਨੂੰ ਸੁਣਦਾ।
ਵਾਹ।
ਅਤੇ ਜਦੋਂ ਮੈਂ ਥੋੜ੍ਹਾ ਜਿਹਾ ਕਵਾਲੀ ਸਟਾਈਲ ਸੁਣਨਾ ਚਾਹਾਂ ਤਾਂ ਖਾਨ ਸਾਹਿਬ ਆਫ ਕੋਰਸ।
ਨੁਸਰਤ ਫਤਿਹ ਅਲੀ ਖਾਨ, ਵਾਹ।
ਜੀ ਜੀ ਜੀ, ਉਹਨਾਂ ਨੂੰ ਤਾਂ ਮਤਲਬ ਕਿਆ ਬਾਤ ਹੈ।
ਅਤੇ ਮੈਂ ਹੁਣ ਇਹਦਾ ਮੇਰੇ 'ਚ ਇੱਕ ਪਲੱਸ ਪੁਆਇੰਟ ਇਹ ਵੀ ਹੈ ਸੁਣਨ ਦੇ ਵਿੱਚ, ਕਿਉਂਕਿ ਮੈਂ ਹਰ ਤਰ੍ਹਾਂ ਦਾ ਮਿਊਜ਼ਿਕ ਬਣਾਉਣਾ ਚਾਹੁੰਦਾ ਅਤੇ ਮੇਰੀ ਫੀਲਡ ਹੈ ਮਿਊਜ਼ਿਕ ਬਣਾਉਣਾ, ਮਤਲਬ ਮੇਰਾ ਕੰਮ ਹੈ, ਜੋਬ ਹੈ ਮੇਰੀ, ਅਤੇ ਫਿਰ ਮੈਨੂੰ ਹਰ ਤਰ੍ਹਾਂ ਸੁਣਨਾ ਪੈਂਦਾ।
ਹੂੰ
ਕਈ ਵਾਰ ਇਹ ਹੁੰਦਾ ਕਿ ਜਿਹੜੀ ਲੈਂਗੁਏਜ ਸਮਝ ਵੀ ਨਹੀਂ ਆ ਰਹੀ, ਚਾਈਨੀਜ਼ ਹੋ ਗਿਆ, ਜੈਪਨੀਜ਼ ਹੋ ਗਈ, ਸਪੈਨਿਸ਼ ਹੋ ਗਈ, ਫਿਰ ਉਹ ਵੀ ਸੁਣਨਾ ਪੈਂਦਾ, ਉਹ ਵੀ ਸੁਣਦੇ ਆ according to the mood and vibe.
ਹੂੰ
And ਬਾਕੀ ਐਲਨ ਵਾਕਰ ਹੋ ਗਏ, ਠੀਕ ਹੈ, ਸ਼ਕੀਰਾ ਹੋ ਗਏ, ਉਹਨਾਂ ਨੂੰ ਉਹਨਾਂ ਨੂੰ ਬਹੁਤ ਸੁਣਦਾ ਅਤੇ ਇਹ ਸਭ ਕੁਝ ਹੈਗਾ।
<laughs>
ਅਤੇ ਮਤਲਬ ਕੋਈ ਫਿਕਸ ਇੱਦਾਂ ਨਹੀਂ ਹੈ ਕਿ, ਬਟ ਹਾਂ ਬੜਾ ਇੱਦਾਂ ਸੁਪਨਾ ਹੁੰਦਾ ਕਿ ਕਾਸ਼ ਜਿਵੇਂ ਮੈਂ ਅੱਜ ਹੋਰਾਂ ਦੇ ਗਾਣੇ ਸੁਣਦਾ, ਇੱਦਾਂ ਮੇਰੇ ਮਿਊਜ਼ਿਕ ਵਿੱਚ ਵੀ ਕੋਈ ਨਾ ਕੋਈ ਵੱਡਾ ਸਿੰਗਰ ਮੈਨੂੰ ਕਲੈਬ ਕਰੇ, ਗਾਵੇ।
ਹੂੰ ਕਦੀ ਕਿਸੇ ਸਿੰਗਰ ਨੇ ਪਹੁੰਚ ਕੀਤੀ ਤੁਹਾਡੇ ਤੱਕ ਜਾਂ ਤੁਸੀਂ ਪਹੁੰਚ ਕੀਤੀ ਕਿ ਮੈਂ ਉਹਦੇ ਨਾਲ ਗੱਲ ਕਰਾਂ ਤੇ ਔਰ ਮੈਂ ਵੀ ਅੱਗੇ ਵਧਾਂ?
ਮੈਂ ਤਾਂ ਭਾਜੀ ਬਹੁਤ ਨਾ ਪਹੁੰਚ ਕੀਤੀ, ਪਰ ਮੇਰੇ ਨਾਲ ਤਾਂ ਕਿਸੇ ਨੇ ਪਹੁੰਚ ਨਹੀਂ ਕੀਤੀ।
ਹਾਂ, ਕਿਉਂਕਿ ਕਈ ਵਾਰੀ ਐਸ ਇੰਡਸਟਰੀ 'ਚ ਹੁੰਦਾ ਵੀ ਕਿ ਯਾਰ ਅਸੀਂ ਅੱਗੇ ਚਲੇ ਚੱਲੀਏ, ਹਨਾ?
ਆਫ ਕੋਰਸ ਮੈਂ ਮੇਰੀ ਇਹ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕਿਸੇ ਦੇ ਮਤਲਬ ਪਿੱਛੇ ਨਾ ਪਈਏ। ਇਹਨੂੰ ਆਪਾਂ ਆਕੜ ਵੀ ਨਹੀਂ ਕਹਿ ਸਕਦੇ ਜਾਂ ਐਟੀਟਿਊਡ ਵੀ ਨਹੀਂ ਕਹਿ ਸਕਦੇ, ਮਤਲਬ ਠੀਕ ਹੈ ਆਪਾਂ ਕੋਸ਼ਿਸ਼ ਕਰੀਏ ਆਪਣੇ ਵੱਲੋਂ, ਪਰ ਕਿਸੇ ਨੂੰ ਪਰੇਸ਼ਾਨ ਨਾ ਕਰੀਏ।
ਹੂੰ
ਅਤੇ ਮੈਂ ਕਈ ਬਸ ਇਹ ਹੈ ਕਿ ਮੈਂ ਇਹ ਗੱਲ ਹਮੇਸ਼ਾ ਹਮੇਸ਼ਾ ਕਹਿਣਾ ਕਿ ਸਿੰਗਰਸ ਇੰਨੇ ਬੁਰੇ ਨਹੀਂ ਹੈ ਜਿੰਨੇ ਉਹਨਾਂ ਦੇ ਮੈਨੇਜਰਸ ਬੁਰੇ ਹੈਗੇ ਨੇ।
ਬਿਲਕੁਲ।
ਉਹ ਉਹਨਾਂ ਦਾ ਐਟੀਟਿਊਡ ਬੜਾ ਗੰਦਾ ਹੁੰਦਾ। ਅਤੇ ਮੈਨੂੰ ਇਹ ਗੱਲ ਕਹਿਣ 'ਚ ਕੋਈ ਸ਼ਰਮ ਜਾਂ ਫਿਰ ਕੋਈ ਉਹ ਨਹੀਂ ਹੈਗਾ ਕਿ ਹੈਜ਼ੀਟੇਸ਼ਨ ਨਹੀਂ ਹੈਗੀ, ਕਿਉਂਕਿ ਯਾਰ ਮੈਂ ਬਹੁਤ ਲੋਕਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਅਤੇ ਬਟ ਉਹਨਾਂ ਦੇ ਮੈਨੇਜਰਸ ਨੇ ਮੈਨੂੰ ਨਹੀਂ ਅੱਗੇ ਪਹੁੰਚਣ ਦਿੱਤਾ।
ਹੂੰ
ਅਤੇ ਮੈਂ ਇਹ ਸਿਰਫ ਆਪਣੀ ਕਹਾਣੀ ਨਹੀਂ ਦੱਸ ਰਿਹਾ, ਨਾ ਜਾਣੇ ਕਿੰਨੇ ਹੀ ਪੰਜਾਬ ਦੇ ਆਰਟਿਸਟ ਜਾਂ ਫਿਰ ਕਿੰਨੇ ਹੀ ਅਲੱਗ-ਅਲੱਗ ਜਗ੍ਹਾ ਦੇ ਬੰਦੇ ਕੋਸ਼ਿਸ਼ ਕਰਦੇ ਹੋਣੇ ਆਪਣੇ ਆਪ ਨੂੰ ਪਿਚ ਕਰਨ ਦੇ, ਆਪਣੇ ਟਰੈਕਸ ਪਿਚ ਕਰਨ ਦੇ, ਬਟ ਉਹ ਅੱਗੇ ਨਹੀਂ ਪਹੁੰਚਣ ਦਿੰਦੇ। ਮੈਂ ਇਹ ਕਹੂੰਗਾ ਕਿ ਦੇਖੋ, ਫੋਰ ਐਗਜ਼ਾਮਪਲ ਮੈਂ ਕਿਸੇ ਸਿੰਗਰ ਨੂੰ ਪਿਚ ਕਰ ਰਿਹਾ ਗਾਣਾ ਆਪਣਾ ਅਤੇ ਉਹ ਪਸੰਦ ਨਹੀਂ ਆਇਆ, ਉਹ ਡਿਫਰੈਂਟ ਗੱਲ ਹੈ, ਉਹ ਬਟ ਉਹ ਅਲੱਗ ਚੀਜ਼ ਹੈ। ਬਟ ਤੁਸੀਂ ਇੱਕ ਵਾਰ ਸੁਣੋ ਤਾਂ ਸਹੀ, ਉੱਥੇ ਤੱਕ ਮੇਰੀ ਜੇ ਜੇ ਮੇਰੀ ਚੀਜ਼ ਪਹੁੰਚੀ ਹੀ ਨਹੀਂ ਤਾਂ ਫਿਰ ਮੈਂ ਉਹਦਾ ਕੀ ਰਿਜ਼ਲਟ ਰਿਜ਼ਲਟ ਕਿਵੇਂ ਕੱਢੂੰਗਾ ਕਿ ਇਹਦਾ ਕਿਆ ਸੋਲੂਸ਼ਨ ਹੈ ਨਾ, ਜੋ ਵੀ।
ਹੂੰ ਹੂੰ ਹੂੰ
ਬਸ ਇਹੀ ਗੱਲ ਹੈ ਕਿ ਮੇਰੀ ਰਿਕੁਐਸਟ ਇੰਡਸਟਰੀ ਨੂੰ ਕਿ ਸਿੰਗਰਸ ਨੂੰ ਸਭ ਤੋਂ ਪਹਿਲਾਂ ਇਹ ਰਿਕੁਐਸਟ ਹੈ ਕਿ ਜੋ ਮਤਲਬ ਉਹਨਾਂ ਦੇ ਮੈਨੇਜਰ ਉਹਨਾਂ ਨੇ ਅਪੁਆਇੰਟ ਕੀਤੇ ਹੋਏ ਨੇ, ਐਟਲੀਸਟ ਉਹਨਾਂ ਤੋਂ ਰਿਪੋਰਟ ਲੈਣ ਵੀ ਤੁਹਾਨੂੰ ਸਾਡੇ ਲਈ ਕਿਹਦੇ ਕਿਹਨੇ ਕੰਟੈਕਟ ਕੀਤਾ।
ਹੂੰ
ਜੇ ਰਿਪੋਰਟ ਲੈਂਦੇ ਹੈ ਤਾਂ ਫਿਰ ਉਹ ਅੱਗੇ ਕਿਉਂ ਨਹੀਂ ਆਉਂਦੀ, ਕੁਐਸਚਨ ਇਹ ਹੈ।
ਬਿਲਕੁਲ।
ਜੇ ਜੇ ਜਾਂ ਫਿਰ ਉਹ ਪੁੱਛਦੇ ਨਹੀਂ, ਦੋ ਚੀਜ਼ਾਂ ਨੇ।
ਜੀ ਜੀ ਹੂੰ
ਅਤੇ ਬਟ ਹਾਂ, Parmish Verma ਜੀ ਦਾ ਜ਼ਿਕਰ ਜ਼ਿਕਰ ਜ਼ਰੂਰ ਕਰੂੰਗਾ ਮੈਂ। ਉਹਨਾਂ ਨੇ ਮੇਰੀ ਉਹਨਾਂ ਨੇ ਮੇਰਾ ਬੜਾ ਰਿਗਾਰਡ ਕੀਤਾ, ਇੱਕ ਵਾਰ ਮੈਨੂੰ ਕਾਲ ਵੀ ਕੀਤੀ ਅਤੇ ਅਤੇ ਮੇਰੀ ਉਹਨਾਂ ਨੇ ਈ ਪੀ ਕੀਤੀ ਸੀ ਆਪਣੇ ਚੈਨਲ ਤੋਂ, ਸਦਾ ਸਟੂਡੀਓਜ਼ ਉਹਨਾਂ ਦਾ ਚੈਨਲ ਹੈਗਾ ਇੱਕ, ਉਹਨਾਂ ਤੋਂ ਮੇਰੀ ਈ ਪੀ ਆਈ ਸੀ ਰੈਸਟਲੈਸ ਇਮੋਸ਼ਨਸ।
ਹੂੰ
ਅਤੇ ਉਹ ਮਤਲਬ ਬੜਾ ਮਤਲਬ ਅੱਛਾ ਮੈਂ ਯਾਦ ਰਹੇਗਾ ਮੈਨੂੰ, ਕਿਉਂਕਿ ਪਹਿਲੀ ਵਾਰ ਇੰਨੇ ਵੱਡੇ ਆਰਟਿਸਟ ਦਾ ਮੈਨੂੰ ਫੋਨ ਆਇਆ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਅਤੇ ਆਪਾਂ ਵੀ ਇੱਕ ਈ ਪੀ ਪਲਾਨ ਕਰਦੇ ਹਾਂ। ਮੌਂਟੀ ਭਾਜੀ ਸਾਡੇ ਇੱਕ ਐਡੀਟਰ ਹੈਗੇ ਨੇ, ਉਹਨਾਂ ਨੇ ਮੇਰਾ ਗਾਣਾ ਸੁਣਾਇਆ ਉਹਨਾਂ ਨੂੰ ਅਤੇ ਫਿਰ ਉਹਨਾਂ ਦਾ ਖੁਦ ਮੈਨੂੰ ਮਤਲਬ ਕੰਟੈਕਟ ਕੀਤਾ ਉਹਨਾਂ ਨੇ।
ਬਹੁਤ ਖੂਬ। ਜੇ Punjab ਦੀ ਅਸੀਂ ਗਾਇਕੀ ਦੀ ਗੱਲ ਕਰੀਏ, ਪੰਜਾਬ ਦੇ ਸਾਰੇ ਗੀਤ ਨਹੀਂ ਕਵਾਂਗੇ, ਪਰ ਕੁਝ ਗੀਤ ਅਜਿਹੇ ਹੁੰਦੇ ਨੇ ਜਿਨ੍ਹਾਂ 'ਚ ਲੱਚਰਪੁਣਾ ਹੁੰਦਾ, ਜਿਨ੍ਹਾਂ 'ਚ ਹਥਿਆਰਾਂ ਦੀ ਗੱਲ ਕੀਤੀ ਜਾਂਦੀ ਹੈ ਜਾਂ ਜਿਸ 'ਚ ਸ਼ਰਾਬਾਂ ਕਬਾਬਾਂ ਦੀ ਗੱਲ ਕੀਤੀ ਜਾਂਦੀ ਹੈ।
Thank you, thank you.
ਨੌਜਵਾਨ ਪੀੜ੍ਹੀ ਵੀ ਜਦ ਉਸ ਨੂੰ ਸੁਣਦੀ ਹੈ ਤਾਂ ਉਸ ਦਾ ਖਿਆਲ ਵੀ ਉਸੇ ਪਾਸੇ ਚਲੇ ਜਾਂਦਾ। ਅਸੀਂ ਅਕਸਰ ਦੇਖਿਆ, ਕਈ ਵਾਰੀ ਵਿਰੋਧ ਵੀ ਉਹਨਾਂ ਦਾ ਹੋਇਆ।
ਹੂੰ ਹੂੰ
ਕਿਸ ਤਰ੍ਹਾਂ ਦੇਖਦੇ ਹੋ ਅਜਿਹੇ ਕਲਚਰ ਨੂੰ? ਪੰਜਾਬ ਦੀ ਵਿਰਾਸਤ ਤਾਂ ਨਹੀਂ ਸੀ ਇਹ ਸਭ?
ਦੇਖੋ ਸਰ, ਨਜ਼ਰੀਏ ਦੀ ਗੱਲ ਹੈ। ਮੈਂ ਤੁਹਾਨੂੰ ਪਹਿਲੇ ਓਪਨਲੀ ਜਕਾਂ ਠੀਕ ਹੈ, ਮੇਰੇ ਪਾਸ ਚੀਜ਼ਾਂ ਇਹ ਮੈਨੂੰ ਮੈਂ ਇਹਨੂੰ ਇਹਨੂੰ ਕੁਛ ਪੁਆਇੰਟ ਆਊਟ ਜਾਂ ਫਿਰ ਚੰਗਾ ਬੁਰਾ ਨਹੀਂ ਕਹੂੰਗਾ, ਕਿਉਂਕਿ ਮੈਂ ਮੈਂ ਖੁਦ ਇਹੋ ਜਿਹੇ ਗਾਣੇ ਬਣਾਉਂਦਾ, ਮੈਂ ਕਿਸੇ ਨੂੰ ਕਿਉਂ ਕਹਾਂ?
ਹੂੰ ਹੂੰ
ਅਤੇ ਰੀਜ਼ਨ ਕਿਆ, ਕਿਉਂਕਿ ਲੋਕ ਮੰਗਦੇ ਨੇ, ਅਸੀਂ ਦਿੰਦੇ ਹਾਂ। ਪਰ ਮਤਲਬ ਇਹਦਾ ਮਤਲਬ ਇਹ ਹੈ ਕਿ ਤੁਸੀਂ ਸਿਰਫ ਸਿਰਫ ਔਰ ਸਿਰਫ ਲੱਚਰਤਾ ਪ੍ਰਮੋਟ ਕਰੋਗੇ, ਉਹ ਗਲਤ ਹੈ। ਜੇ ਮੈਂ ਪੈਗ ਵਾਲਾ ਗਾਣਾ ਗਾਇਆ ਤਾਂ ਫਿਰ ਮੈਂ ਬਾਬਾ ਨਾਨਕ ਜੀ 'ਤੇ ਗਾਣਾ ਵੀ ਗਾਇਆ, ਉਹ ਵੀ ਇੱਕ ਪੁਆਇੰਟ ਹੈਗਾ, ਠੀਕ ਹੈ।
ਹੂੰ
ਜੇ ਮੈਂ ਕੋਈ ਐਜ਼ ਅ ਪ੍ਰੋਪਰ ਡਿਸਕੋ ਜਾਂ ਫਿਰ ਕਲੱਬ ਕਲੱਬ ਵਾਈਬ ਗਾਣਾ ਕੀਤਾ, ਤਾਂ ਫਿਰ ਮੈਂ ਇੱਕ ਮੇਰਾ ਸ਼ੁਕਰਾਨਾ ਗਾਣਾ ਹੈਗਾ, ਉਹ ਵੀ ਕੀਤਾ ਮੈਂ। ਅਤੇ ਪਲੀਜ਼ ਇਹ ਇਹ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ।
ਬਿਲਕੁਲ।
ਜੀ।
ਹਰ ਇੱਕ ਸੂਬੇ ਦਾ, ਹਰ ਇੱਕ ਸਟੇਟ ਦਾ, ਹਰ ਇੱਕ ਇੱਕ ਖਿੱਤੇ ਦਾ, ਖੇਤਰ ਦਾ ਆਪਣੇ ਲੋਕ ਗੀਤ ਹੁੰਦੇ ਨੇ।
ਹੂੰ ਜੀ।
ਪੰਜਾਬ ਦੇ ਵੀ ਕੁਝ ਹੈਗੇ ਨੇ ਜਾਂ ਪਹਿਲੇ ਬਹੁਤ ਜ਼ਿਆਦਾ ਹੁੰਦੇ ਸੀ, ਹੁਣ ਖਤਮ ਹੁੰਦੇ ਜਾ ਰਹੇ ਨੇ।
ਜੀ ਬਿਲਕੁਲ। ਜੀ ਜੀ।
ਇਸ ਬਾਰੇ ਕੀ ਵਿਚਾਰ ਹੈ?
ਬਹੁਤ ਅੱਛਾ ਕੁਐਸਚਨ ਹੈ ਵੀਰੇ, ਕਿਉਂਕਿ ਟਾਈਮ ਬਦਲਿਆ ਅਤੇ ਲੋਕਾਂ ਦੀ ਸੋਚ ਬਦਲੀ। ਬਟ ਮੈਂ ਇਹ ਕਹੂੰਗਾ ਕਿ ਜੇ ਤੁਸੀਂ ਹਿੱਪ ਹੌਪ ਨੂੰ ਫੋਲੋ ਕਰਨਾ ਜਾਂ ਕਿਸੇ ਹੋਰ ਜ਼ੋਨਰ ਨੂੰ ਫੋਲੋ ਕਰਨਾ, ਬਟ ਤੁਸੀਂ ਫਿਰ ਆਪਣੇ ਆਪਣੀ ਜਿਹੜੀ ਤੁਹਾਡਾ ਪਿਛੋਕੜ ਆ ਉਹ ਨਾ ਭੁੱਲੋ ਕਦੇ ਵੀ, ਤੁਸੀਂ ਉਹਨੂੰ ਜ਼ਰੂਰ ਯਾਦ ਰੱਖੋ।
ਹੂੰ
ਦਿਲਜੀਤ ਭਾਜੀ ਦਾ ਇੰਨਾ ਉੱਪਰ ਰਾਈਜ਼ ਕਰਨ ਦਾ ਸਭ ਤੋਂ ਵੱਡਾ ਰੀਜ਼ਨ ਮੈਨੂੰ ਇਹੀ ਲੱਗਦਾ ਕਿ ਉਹ ਪੰਜਾਬ ਨਾਲ ਅੱਜ ਵੀ ਜੁੜ ਕੇ ਰਹੇ ਜੁੜ ਕੇ ਜੁੜੇ ਹੋਏ ਨੇ, ਅਤੇ ਉਹ ਬਹੁਤ ਹੀ ਵੱਡੀ ਚੀਜ਼ ਹੈ।
ਹੂੰ
ਅਤੇ ਮੈਂ ਜੇ ਹਿੱਪ ਹੌਪ ਕਰਦਾ ਜਾਂ ਫਿਰ ਕੁਛ ਹੋਰ ਕਰਦਾ ਤਾਂ ਮਤਲਬ ਇਹ ਨਹੀਂ ਕਿ ਮੈਂ ਆਪਣਾ ਮੈਂ ਅੱਜ ਵੀ ਬੋਲ ਮਿੱਟੀ ਦੇ ਬਾਬਿਆ ਜਾਂ ਫਿਰ ਹੀਰ ਆਖਦੀ ਜਾਂ ਫਿਰ <laughs> ਕੁਛ ਹੋਰ ਫੋਕ Song ਅੱਜ ਵੀ ਜਦ ਕਿਤੇ ਮੌਕਾ ਲੱਗਦਾ, ਮੈਂ ਉਹਨਾਂ ਨੂੰ ਜ਼ਰੂਰ ਗਾਣਾ ਮਤਲਬ ਗਾ ਦਿੰਦਾ ਜੀ।
ਸਾਨੂੰ ਵੀ ਸੁਣਾਓਗੇ ਗਾ ਕੇ?
ਜੀ ਜ਼ਰੂਰ, ਦੱਸੋ ਵੀਰੇ ਕੀ ਸੁਣਨਾ ਚਾਹੋਗੇ?
ਬੋਲ ਮਿੱਟੀ ਦੇ ਬਾਵਿਆ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ।
ਜ਼ਰੂਰ। ਆਏ ਹਾਏ, ਕਿਆ ਬਾਤ। ਓ ਬੋਲ ਮਿੱਟੀ ਦਿਆ ਬਾਬਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਵੇ ਮੇਰਾ ਸੋਹਣਾ ਮਾਹੀ ਆ ਜਾ ਹੋ।
ਬੂਹੇ ਅੱਗੇ ਲਾਵਾਂ ਬੇਰੀਆਂ, ਬੂਹੇ ਅੱਗੇ ਲਾਵਾਂ ਬੇਰੀਆਂ, ਗੱਲਾਂ ਕਰ ਕਰ ਹੋਵਣ ਤੇਰੀਆਂ ਤੇ ਮੇਰੀਆਂ, ਮੈਨੂੰ ਸ਼ਕਲ ਦਿਖਾ ਜਾ, ਆ ਜਾ ਹੋ।
Thank you ਜੀ।
ਹੱਥ ਦਿਓਗੇ ਆਪਣਾ?
ਹਾਂਜੀ।
ਇਹ ਸਿਰ ਮੱਥੇ।
Thank you, thank you ਵੀਰੇ, thank you ਵੀਰੇ, thank you, thank you ਵੀਰੇ, thank you so much
ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ। ਠੀਕ ਹੈ, ਮਤਲਬ ਤੁਸੀਂ ਕਲਾਸੀਕਲ, ਫੋਕ, ਹਿਪ ਹੌਪ ਸਾਰਿਆਂ ਦੇ ਵਿੱਚ ਮੁਹਾਰਤ ਹਾਸਲ ਕੀਤੀ ਹੋਈ ਹੈ, ਕੋਈ ਸ਼ੱਕ ਨਹੀਂ।
ਜੀ। ਹਾਏ ਹਾਏ ਹਾਏ,
ਜਦੋਂ ਤੁਸੀਂ ਹੁਣ ਇਹ ਗਾ ਰਹੇ ਸੀ, ਕਦੇ ਦਿਲ ਕਰ ਰਿਹਾ ਸੀਗਾ ਕਿ ਤੁਸੀਂ ਚੁੱਪ ਨਾ ਕਰਿਓ ਤੇ ਇਹਨੂੰ ਚੱਲਦੇ ਰੱਖਿਓ, ਤੇ ਜਦੋਂ ਅਸੀਂ ਹਿਪ ਹੌਪ ਸੁਣ ਰਹੇ ਸੀ ਉਦੋਂ ਲੱਗ ਰਿਹਾ ਸੀ ਕਿ ਬਸ ਭਾਈ ਇੱਥੇ ਭੰਗੜਾ ਪਾ ਲੈਂਦੇ ਹੋ ਜੀ।
thank you ਵੀਰੇ, thank you, Thank you ਵੀਰੇ। ਮੈਂ ਉਹੀ ਕਿਹਾ ਵੀਰੇ ਕਿ ਜਦੋਂ ਇਹ ਟਾਈਮ ਟਾਈਮ ਦੀ, ਜੇ ਮੈਂ ਅੱਜ ਉਹ ਕਰ ਰਿਹਾ ਤਾਂ ਮੈਂ ਇਹ ਕਦੇ ਨਹੀਂ ਭੁੱਲਿਆ ਇਹਨੂੰ, ਮੈਂ ਮੇਰੇ ਇਹ ਮੇਰੇ ਖੂਨ ਦੇ ਵਿੱਚ ਹਮੇਸ਼ਾ ਰਹੇਗਾ।
ਹੂੰ ਇਹ ਸਭ ਤੋਂ ਜ਼ਰੂਰੀ ਹੈ, ਇਸੇ ਕਰਕੇ ਮੈਂ ਸਵਾਲ ਕੀਤਾ ਸੀਗਾ, ਕਿਉਂਕਿ ਅੱਜ ਕੱਲ੍ਹ ਕੁਝ ਕਲਾਕਾਰ ਸਿਰਫ ਇੱਕੋ ਟਰੈਕ ਵੱਲ, ਜਿਹੜੀ ਤੁਸੀਂ ਗੱਲ ਕੀਤੀ ਕਿ ਲੋਕਾਂ ਨੂੰ ਜੋ ਪਸੰਦ ਆ ਸੀ ਉਹੀ ਕਰਕੇ ਉਹਨਾਂ ਨੂੰ ਦਿਖਾਣਾ ਤੇ ਉਸੇ ਟਰੈਕ ਵੱਲ ਭੱਜੇ ਜਾਣਾ।
ਨਹੀਂ ਉਹ ਹਾਂ, ਐਕਚੁਅਲੀ ਫਿਰ ਉਹ ਆਪਣੀ, ਮੈਨੂੰ ਇਹ ਲੱਗਦਾ ਕਿ ਉਹ ਆਪਣੀ ਰੂਹ ਜਿਹੜੀ ਹੈਗੀ ਹੈ ਉਹਦੀ ਗੱਲ ਨਹੀਂ ਸੁਣ ਰਹੇ।
ਹੂੰ
ਠੀਕ ਹੈ, ਮੈਂ ਵੀ ਉਹ ਚੀਜ਼ ਕਿਤੇ ਨਾ ਕਿਤੇ ਮੰਨਦਾ ਕਿ ਲੋਕ ਜੋ ਸੁਣਦੇ ਉਹਨਾਂ ਨੂੰ ਸੁਣਾਉਣਾ ਪੈਂਦਾ, ਬਟ ਤੁਸੀਂ ਫਿਰ ਇਹ ਚੀਜ਼ਾਂ ਵੀ ਸੁਣਾਓ। ਮੈਂ ਮੇਰਾ ਸ਼ੁਕਰਾਨਾ ਗਾਣਾ ਹੈਗਾ, ਮੇਰੇ ਬਾਬਾ ਨਾਨਕ ਜੀ ਦੇ ਗਾਣਾ ਆਇਆ ਸੀ, ਬਹੁਤ ਪਿਆਰਾ। ਮੈਂ ਜ਼ਰੂਰ ਮੈਂ ਮੈਂ ਚਾਹੂੰਗਾ ਤੁਸੀਂ ਉਹ ਉਸ ਨੂੰ ਮੈਂ ਥੋੜ੍ਹਾ ਜਿਹਾ ਅਲੱਗ ਬੈਂਡ ਕੀਤਾ, ਹਿਪ ਹੌਪ ਸੌਰੀ ਰੌਕ ਦੇ ਵਿੱਚ ਥੋੜ੍ਹਾ ਜਿਹਾ ਉਹਨੂੰ ਲੈ ਕੇ ਗਿਆ ਉਸ ਕੰਪੋਜੀਸ਼ਨ ਨੂੰ, ਬਟ ਹਾਂ ਉਹਦੀ ਲਿਰਿਕਸ ਤੇ ਕੰਪੋਜੀਸ਼ਨ ਥੋੜ੍ਹੀ ਜਿਹੀ ਆਪਣਾ ਕਲਾਸੀਕਲ ਵੱਲ ਜ਼ਰੂਰ।
ਸੁਣਾ ਸਕਦੇ ਹੋ? ਹਾਂ, ਜ਼ਰੂਰ,
ਨਾਨਕ ਆਇਆ ਨਾਨਕ ਬਾਬਾ ਨਾਨਕ ਆਇਆ ਨਾਨਕ, ਨਾਨਕ ਆਇਆ ਨਾਨਕ ਮੇਰਾ ਨਾਨਕ ਆਇਆ ਨਾਨਕ। ਚੀਰ ਹਨੇਰਾ ਬਾਬਾ ਮੇਰਾ, ਚੀਰ ਹਨੇਰਾ ਬਾਬਾ ਮੇਰਾ, ਖੁਸ਼ੀਆਂ ਖਿਲਾਰਨ ਆਇਆ ਬਾਬਾ। ਨਾਨਕ ਆਇਆ ਨਾਨਕ ਬਾਬਾ, ਨਾਨਕ ਆਇਆ ਨਾਨਕ।
ਬਸ ਬਾਬੇ ਨਾਨਕ ਦੀ ਮਿਹਰ ਹੈ ਜੀ।
ਬਹੁਤ ਸੋਹਣਾ। ਸੋ ਮੇਰਾ ਇੱਕ ਹੋਰ ਸਵਾਲ ਹੈ ਇੱਥੇ ਤੁਹਾਡੇ ਤੋਂ ਕਿ ਤੁਸੀਂ ਕਿਹੜੇ ਮਿਊਜ਼ਿਕ ਪ੍ਰੋਡਿਊਸਰ ਨੂੰ ਜਿਹੜਾ ਫੋਲੋ ਕਰਦੇ ਹੋ, ਕਿਹੜੇ ਤੁਹਾਡੇ ਆਕਰਸ਼ਣ ਦਾ ਕੇਂਦਰ ਨੇ, ਕਿਹਨਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਮੈਂ ਵੀ ਉਹਨਾਂ ਵਰਗੂ ਬਣਾ?
ਨਹੀਂ ਭਾਜੀ, ਮੈਂ <laughs> ਕਾਫੀ ਲੋਕਾਂ ਨੂੰ ਫੋਲੋ ਕਰਦਾ। ਫੋਰ ਐਗਜ਼ਾਮਪਲ ਜਿਵੇਂ ਇੱਕੀ ਇੱਕੀ ਭਾਜੀ ਹੋ ਗਏ, ਜਿਨ੍ਹਾਂ ਨੇ ਕਰਨ ਔਜਲੇ ਦੇ ਕਾਫੀ ਗਾਣੇ ਕੀਤੇ, ਅਤੇ ਪ੍ਰੂਫ ਜਾਂ ਫਿਰ ਗੈਗ ਸਟੂਡੀਓ, ਉਹਨਾਂ ਨੂੰ ਮੈਂ ਬੜਾ ਇੰਸਪਾਇਰ ਹਾਂ, ਕਿਉਂਕਿ ਬਹੁਤ ਹੀ ਜਿਵੇਂ ਅੱਛਾ ਮਿਊਜ਼ਿਕ ਲੱਗਦਾ।
ਅੱਛਾ। ਹੂੰ
ਗੈਗ ਸਟੂਡੀਓ ਜੀ, ਵੀਰਾ ਜਿਵੇਂ ਗਿਟਾਰ ਵਜਾਉਂਦੇ ਨੇ ਉਹ, ਕਿਆ ਬਾਤ ਹੈ, ਕਿਆ ਬਾਤ।
ਹੂੰ
ਤੇ ਏ ਆਰ ਰਹਿਮਾਨ ਸਾਹਿਬ ਤਾਂ ਫਿਰ ਉਹਨਾਂ ਨੂੰ ਤਾਂ ਆਪਾਂ ਕਿਆ ਕਿਆ ਹੀ ਬੋਲੀਏ।
ਵਾਹ ਵਾਹ, ਕਮਾਲ, ਕੋਈ ਅਲਫਾਜ਼ ਹੀ ਨਹੀਂ।
ਹਾਂ, ਤੇ ਮਤਲਬ ਬਹੁਤ ਲੋਕਾਂ ਤੋਂ ਇੰਸਪਾਇਰ ਹੁੰਦੇ ਹਾਂ ਜੀ ਅਸੀਂ। ਐਵਰੀ ਡੇ, ਐਵਰੀ ਮੂਮੈਂਟ ਕੁਝ ਨਾ ਕੁਝ ਨਵਾਂ ਸਿੱਖਦੇ ਹਾਂ ਤੇ ਸਿੱਖਣਾ ਵੀ ਚਾਹੀਦਾ।
ਹੂੰ
ਜੇ ਜੇ ਬੰਦਾ ਆਪਣੀ ਲਰਨਿੰਗ ਵਾਲੀ ਜਿਹੜੀ ਹੈਗੀ ਸਟੇਜ ਹੈਗੀ, ਉਹਨੂੰ ਰੱਖੇਗਾ ਓਪਨ, ਖੁੱਲ੍ਹਾ ਰੱਖੇਗਾ ਹਰ ਟਾਈਮ, ਤੇ ਫਿਰ ਹਰ ਰੋਜ਼ ਕੁਝ ਨਾ ਕੁਝ ਸਿੱਖਦਾ ਹੀ ਰਹੇਗਾ।
ਹੂੰ ਸੋ ਉਹ ਮੈਂ ਚਾਹਾਂਗਾ ਕਿ ਠੀਕ ਹੈ, ਤੁਸੀਂ ਇੱਥੇ ਬੈਠੇ ਹੋ, ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ। ਜੇ ਅੱਜ ਵੀ ਮੈਂ ਤੁਹਾਡੇ ਬਾਰੇ ਕਿਸੇ ਨਾਲ ਡਿਸਕਸ਼ਨ ਨਾ ਕੀਤਾ ਹੁੰਦਾ ਤਾਂ ਮੈਨੂੰ ਵੀ ਸ਼ਾਇਦ ਇਸ ਪਿੰਡ ਦਾ ਰਾਹ ਨਹੀਂ ਸੀ ਪਤਾ ਲੱਗਣਾ ਕਿ ਤੁਹਾਡਾ ਸਟੂਡੀਓ ਵੀ ਇੱਥੇ।
ਜੀ।
ਤੇ ਮੈਂ ਚਾਹੁੰਦਾ ਵੀ ਹਾਂ ਔਰ ਮੈਂ ਆਪਣੇ ਵੱਲੋਂ ਰਿਕੁਐਸਟ ਵੀ ਕਰਨਾ ਚਾਹੁੰਦਾ ਉਹਨਾਂ ਕਲਾਕਾਰਾਂ ਦੇ ਅੱਗੇ ਕਿ ਜਿਹੜੇ ਚਾਹੁੰਦੇ ਨੇ ਅੱਛਾ ਪਾਕ ਸ਼ੁੱਧ ਮਿਊਜ਼ਿਕ ਜਿਹੜਾ ਹਨਾ, ਅੱਛੀ ਆਵਾਜ਼ ਇੱਕ ਕਿਸੇ ਫਨਕਾਰ ਦੀ ਲੈ ਕੇ ਆਈਏ, ਤਾਂ ਮੇਰੀ ਵੀ ਗੁਜ਼ਾਰਿਸ਼ ਹੈ ਕਿ ਲਾਈਕ ਤੁਹਾਡੇ ਵਰਗੇ ਕਲਾਕਾਰ ਜ਼ਰੂਰ ਅੱਗੇ ਆਉਣ।
ਹਾਂਜੀ, ਆਫ ਕੋਰਸ, ਬਿਲਕੁਲ ਭਾਜੀ, ਕਿਉਂਕਿ ਸਾਨੂੰ ਵੀ ਸਪੋਰਟ ਦੀ ਬਹੁਤ ਲੋੜ ਹੈ ਔਰ ਉਹ ਰਹੇਗੀ ਵੀ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਹੁੰਦਾ, ਇੱਕ ਟੀਮ ਵਰਕ ਹੁੰਦਾ ਹੈ।
ਤੋ ਹਾਂ ਹੂੰ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਤੁਸੀਂ ਕੀਮਤੀ ਸਮਾਂ ਦਿੱਤਾ।
ਜੀ ਜੀ ਜੀ। ਜੀ, thank you, thank you brother, thank you so much.
so
ਤੁਸੀਂ ਬਸ ਆਏ ਸਾਡੇ ਕੋਲ, ਮੈਨੂੰ ਬਹੁਤ ਅੱਛਾ ਲੱਗਿਆ। ਤੁਸੀਂ ਬਹੁਤ ਖੁੱਲ੍ਹਾ ਜਿਹਾ ਮਾਹੌਲ ਰੱਖਿਆ ਤੇ ਮੈਨੂੰ ਬੜਾ ਅੱਛਾ ਲੱਗਿਆ। Thank you ਵੀਰੇ, thank you, thank you,
ਬਹੁਤ ਸ਼ੁਕਰੀਆ ਤੁਹਾਡਾ ਜੀ। ਸੋ ਜੀ ਅੱਜ ਦਾ ਸਫ਼ਰ ਇੱਥੇ ਅਸੀਂ ਸਮਾਪਤ ਕਰਨ ਲੱਗੇ ਹਾਂ, ਪਰ ਅਖੀਰਲਾ ਸਫ਼ਰ ਨਹੀਂ, ਕਿਉਂਕਿ ਹਜੇ ਵੀ ਜ਼ਿੰਦਗੀ 'ਚ ਜਦੋਂ ਤੱਕ ਰੱਬ ਨੇ ਸਾਹ ਦਿੱਤੇ ਨੇ ਬੜੇ ਪੈਂਡੇ ਤੈਅ ਕਰਨੇ ਤੇ ਹੌਲੀ ਹੌਲੀ ਅੱਗੇ ਅੱਗੇ ਵੱਧ ਕੇ ਦੁਨੀਆ ਦੇ ਐਸੇ ਅਨਮੋਲ ਹੀਰੇ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰਨੀ ਹੈ। ਸੋ ਮੇਰੀਆਂ ਵੀ ਖੁਆਇਸ਼ਾਂ ਜ਼ਿੰਦਗੀ ਤੋਂ ਬਹੁਤ ਨੇ, ਤੁਹਾਡੀਆਂ ਵੀ ਬਹੁਤ ਸਾਰੀਆਂ ਹੋਣਗੀਆਂ, ਪਰ ਕਦੀ ਜੋ ਰੱਬ ਨੇ ਦਿੱਤਾ ਉਸ ਦੇ ਵਿੱਚ ਉਸ ਦੀ ਰਜ਼ਾ 'ਚ ਰਹਿ ਕੇ ਉਸ ਦਾ ਸ਼ੁਕਰ ਅਦਾ ਕਰਕੇ ਦੇਖਣਾ, ਜੋ ਅੱਜ ਮੈਂ ਇਹਨਾਂ ਤੋਂ ਸਿੱਖਿਆ। ਇਹ ਮੈਂ ਕੋਈ ਲਿਖੇ ਲਿਖਾਏ ਅਲਫਾਜ਼ ਨਹੀਂ ਕਹਿ ਰਿਹਾ, ਇਹ ਮੈਂ ਇਹਨਾਂ ਤੋਂ ਇੱਕ ਸੇਧ ਲਈ ਹੈ, ਇਹਨਾਂ ਤੋਂ ਇੱਕ ਸਿੱਖਿਆ ਹਾਸਲ ਕੀਤੀ ਅੱਜ ਇੱਥੇ ਬੈਠੇ ਬੈਠੇ। ਸਮਾਂ ਬੇਸ਼ੱਕ ਘੱਟ ਹੈ ਤੇ ਯਕੀਨ ਕਰਨਾ ਮੇਰਾ ਦਿਲ ਕਰਦਾ ਇਹਨਾਂ ਦੇ ਚਿਹਰੇ ਦੀ ਹਲਕੀ ਮੁਸਕਰਾਹਟ ਹੈ ਜਿਹੜੀ, ਇਹਨਾਂ ਦਾ ਤਜਰਬਾ ਹੈ ਜਿਹੜਾ, ਇਸ ਤੋਂ ਮੈਂ ਹੋਰ ਕੁਝ ਸਿੱਖਾਂ। ਤੇ ਜਿਹੜੀ ਅੱਜ ਇੱਥੋਂ ਮੈਂ ਪੱਲੇ ਬੰਨ੍ਹ ਕੇ ਚੱਲਣਾ ਉਹ ਹੈ ਕਿ ਜੋ ਰੱਬ ਨੇ ਦਿੱਤਾ ਉਸ ਦੀ ਰਜ਼ਾ 'ਚ ਰਹਿ ਕੇ ਉਸ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣੇ ਉਸੇ ਪੈਂਡੇ ਦੇ ਉੱਤੇ ਤੁਰਦੇ ਜਾਓ ਤੇ ਪਰਵਰਦੀਗਾਰ ਉਸ 'ਚ ਬਰਕਤਾਂ ਪਾਉਂਦਾ ਜਾਏਗਾ। ਸੋ ਇਹੀ ਦੁਆ ਮੇਰੀ ਇਹਨਾਂ ਵਾਸਤੇ ਵੀ ਹੈ, ਤੁਹਾਡੇ ਵਾਸਤੇ ਵੀ ਹੈ ਤੇ ਆਪਣੇ ਵਾਸਤੇ ਵੀ ਹੈ। ਇੰਨੇ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ। ਰੱਬ ਰਾਖਾ, ਸਤਿ ਸ਼੍ਰੀ ਅਕਾਲ।
thank you.